ਤੁਸੀਂ ਕਿਹਨੂੰ ਪਸੰਦ ਕਰਦੇ ਹੋ?
ਭਾਈ ਅਸੀਂ ਤਾਂ ਕਰਦੇ ਹਾਂ warring ਨੂੰ। ਹਾਂ, ਕੋਈ ਆਵੇ ਭਾਵੇਂ ਕਰੋੜ ਰੁਪਈਆ ਦੇਵੇ, warring ਤੋਂ ਬਗੈਰ ਵੋਟ ਨਹੀਂ ਪਾਉਣੀ। ਪਾਣੀ ਅਸੀਂ ਇਹਨੂੰ ਇੱਥੋਂ ਲਿਆ ਲਿਆ ਕੇ ਪਿਲਾਉਂਦੇ ਆ। ਮੈਂ ਕਿਹਾ ਲਿਆ ਹੁਣ ਮੋਦੀ ਤੈਨੂੰ ਭਰ ਬੋਤਲ ਭਰ ਕੇ ਲਿਆਵੇ ਪਾਣੀ।
ਦੇਖ ਲੈ ਬਾਪੂ ਕੀ ਕਹਿੰਦੇ ਨੇ।
ਕਹਿ ਲੈਣ ਦੇ, ਝਾੜ ਦਿਆਂਗੇ ਬੇਰ ਵਾਂਗੂ।
ਅੱਛਾ, ਕਿਵੇਂ ਝਾੜੋਗੇ?
ਪਿਓ ਨੂੰ ਬੇਰ ਵਾਂਗੂ ਝਾੜ ਦਿਆਂਗੇ।
ਅੱਛਾ, ਕਿਵੇਂ ਝਾੜ ਦੋਗੇ ਦੱਸੋ ਤਾਂ।
ਉਧਰੋਂ
ਤੁਸੀਂ ਉਧਰ ਉਧਰੋਂ ਕਹੀ ਜਾਂਦੇ ਹੋ, ਇੱਧਰੋਂ ਦੀ ਗੱਲ ਨਹੀਂ ਕਰਦੇ।
ਇੱਧਰ ਤਾਂ ਕ- ਕਟਰੂ ਨਹੀਂ ਗਿਆ ਆ, ਇੱਧਰ ਤਾਂ ਵਿਗ- ਵਿਗੜੇ ਨੇ, ਪੰਜਾਬ ਦੇ ਤਾਂ ਸਾਰੇ ਹੀ ਵਿਗੜੇ ਨੇ।
ਤੁਸੀਂ Raja warring ਨੂੰ ਸਪੋਰਟ ਕਰਦੇ ਹੋ?
ਹਾਂਜੀ ਹਾਂ, ਕਰਾਂਗੇ ਜ਼ਰੂਰ। ਹੁਣ ਆਸ਼ਾ ਤਾਂ ਹੁੰਦੀਆਂ ਨੇ ਵੀਰੇ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ ਹਾਂਜੀ
ਆ ਬਿੱਟੂ ਨੂੰ ਕਿੰਨੇ ਲੋਕਾਂ ਨੇ ਜਿਤਾਇਆ, ਸੱਤ ਅੱਠ ਸੌ ਅੱਠ ਸੌ ਵੋਟ ਪਿੰਡ ਚੋਂ ਪਾਈ ਉਹਨੂੰ ਉਸ ਟਾਈਮ ਉਸ ਟਾਈਮ ਧਰ ਕੇ ਮਾਰਿਆ, ਕਿਸੇ ਨੇ ਪੁੱਛਿਆ ਨਹੀਂ ਆਇਆ।
ਅੱਛਾ ਅੱਛਾ, ਕਿਹਨੂੰ ਸਪੋਰਟ ਕਰਦੇ ਹੋ ਤੁਸੀਂ?
ਮੁੜ ਕੇ ਅੱਜ ਆਉਂਦਾ ਵਾ।
ਅਸੀਂ ਸਪੋਰਟ ਇਹ warring ਨੂੰ ਕਰਦੇ ਹਾਂ।
warring ਨੂੰ ਕਰਦੇ ਹੋ? ਜਿਵੇਂ ਸਾਡੇ ਤੁਹਾਡੇ ਸਾਰੇ ਯਾਰ ਦੋਸਤ ਨੇ, ਸਾਰੇ warring ਨੂੰ ਕਹਿ ਰਹੇ ਨੇ।
ਨੂੰ ਕਰਾਂਗੇ ਸਭ ਕੁਝ।
ਅੱਛਾ, ਵਧੀਆ ਲੱਗਦਾ ਤੁਹਾਨੂੰ, ਕੰਮਕਾਰ ਵਧੀਆ ਕਰੂਗਾ?
ਲੱਗਦਾ ਵਧੀਆ ਕਰੂ, ਇਹ ਕਰੂ, ਆਪੇ ਕਰੂ, ਫਿਰ ਗਾਹਾਂ ਕਰੂ।
ਠੀਕ ਆ।
ਵੋਟ ਤਾਂ ਅਸੀਂ ਪਾਉਣੀ ਹੀ ਪਾਉਣੀ ਹੈ।
ਯਾਨੀ ਇਸ ਸਮੇਂ ਵੋਟ ਤੁਸੀਂ warring ਨੂੰ ਪਾਉਣੀ ਆ।
ਦੋ ਵਾਰੀ ਅੱਗੇ ਬਿੱਟੂ ਇੱਥੋਂ ਜਿੱਤੇ ਨੇ, ਬਿੱਟੂ ਸਾਹਿਬ
ਹੁਣ ਬਿੱਟੂ ਭਾਜਪਾ 'ਚ ਚਲੇ ਗਏ ਨੇ, ਹੁਣ ਤੁਸੀਂ ਹਾਂਜੀ।
ਚਲੇ ਗਏ। ਉਹਨਾਂ ਨੇ ਸਾਡੇ ਪਿੰਡ ਗੇੜਾ ਵੀ ਨਹੀਂ ਮਾਰਿਆ ਆ ਕੇ।
ਅੱਛਾ ਜੀ,
ਦੋ ਵਾਰੀ ਜਿੱਤ ਕੇ ਕੋਈ ਸਾਡਾ ਇੱਥੇ ਵਿਕਾਸ ਨਹੀਂ ਉਹਨੇ ਕੀਤਾ, ਕੁਛ ਨਹੀਂ, ਸਾਨੂੰ ਪਿੰਡ ਨੂੰ ਕੁਛ ਨਹੀਂ ਦਿੱਤਾ ਹੈਗਾ।
ਮੰਨ ਲਓ ਵੀ ਉਹ ਤੁਹਾਨੂੰ ਨਹੀਂ ਮਨਾਉਂਦੇ, ਤੁਸੀਂ ਵੋਟਾਂ ਵਾਲੇ ਦਿਨ ਵੋਟ ਪਾਉਣ ਜਾਵੋਗੇ ਜਾਂ ਕਿਹਨੂੰ ਪਾਵੋਗੇ?
ਉਹ ਤਾਂ ਉਸ ਮੌਕੇ ਤੇ ਦੇਖਾਂਗੇ। ਇਹ ਤਾਂ ਹੁਣ ਪੈਸੇ ਤਾਂ ਮੂਹਰਲੇ ਲੈ ਜਾਂਦੇ ਆ, ਜਿਹੜੇ ਮੂਹਰੇ ਹੁੰਦੇ ਆ।
ਪੈਸੇ ਵੀ ਲੈ ਲੈਂਦੇ ਨੇ,
ਉਹ ਕੰਮ ਤਾਂ ਉਹ ਸਾਡੇ ਤੱਕ ਕਿੱਥੇ ਪਹੁੰਚਣ ਦਿੰਦੇ ਆ।
ਪਹੁੰਚਣ ਨਹੀਂ ਦਿੰਦੇ। ਤੁਸੀਂ ਨਾਰਾਜ਼ ਨਜ਼ਰ ਆ ਰਹੇ ਹੋ ਹਨਾ?
ਨਾਰਾਜ਼ ਤਾਂ ਹੈ ਹੀ, ਜਾਂ ਤਾਂ ਕੰਮ ਹੀ ਨਹੀਂ ਕਰਦਾ ਕੋਈ। ਅਸੀਂ ਤਾਂ ਆਪਦੀ ਪੱਤੀ ਦਾ ਆਪ ਕੰਮ ਕਰਾਉਂਦੇ ਆ, ਆਪਦੇ ਪੈਸੇ ਖਰਚਦੇ ਆ।
ਹਰ ਇੱਕ ਪਾਰਟੀ ਨੂੰ ਵੋਟ ਪਾ ਕੇ ਦੇਖ ਲਈ। ਆਹ ਪਾਰਟੀ ਨੂੰ ਅਸੀਂ ਵੋਟ ਪਾ ਰਹੇ ਹਾਂ। ਲਾਈਟ ਸਾਡੇ ਆ ਰਹੀ ਆ, ਬਿਜਲੀ ਸਾਡੇ ਨਹੀਂ ਆ, ਜਨਰਲ ਘਰ ਨੇ ਸਾਡੇ, ਕਿਸੇ ਦੇ ਬਿੱਲ ਨਹੀਂ ਆ ਰਿਹਾ, ਜਨਰੇਟਰ ਸਾਡੇ ਖੜੇ ਨੇ। ਮੈਂ ਖੇਤੀ ਕਰਦਾ, ਮੈਂ ਕਹਿੰਦਾ ਬਹੁਤ ਵਧੀਆ ਕੰਮ ਆ। ਹੁਣ ਵੀ ਲਾਈਟ ਚੱਲਦੀ ਆ, ਅਸੀਂ ਵੋਟ ਪਾਵਾਂਗੇ। ਅਸੀਂ ਪਾਰਟੀ ਵਾਲਾ ਦੇਖ ਲਿਆ ਉਹਨੂੰ ਪਾ ਕੇ। ਆ ਬਿੱਟੂ ਨੇ ਕੀ ਕੀਤਾ, ਕਿੰਨਾ Congress ਤੋਂ ਫਾਇਦਾ ਲਿਆ, ਉਹ ਛਾਲ ਮਾਰ ਗਿਆ ਉੱਧਰ। ਇਹ ਸਾਡੇ ਜਿਹੜਾ ਤਿੰਨ ਲੱਖ ਕਰੋੜ ਕਰਜ਼ਾ ਹੋਇਆ, ਇਹ ਸਾਡੇ ਲੀਡਰਾਂ ਨੇ ਕਰਿਆ, ਨਾ ਕਿ ਅਸੀਂ ਕਰਿਆ। ਅਸੀਂ ਸਾਰੇ ਮਿਹਨਤ
ਤੁਸੀਂ ਕਿਤੇ ਨਾ ਕਿਤੇ ਲੀਡਰਾਂ ਤੋਂ ਨਾਰਾਜ਼ ਨਜ਼ਰ ਆ ਰਹੇ ਹੋ।
ਸਾਰੇ ਅਸੀਂ ਸਾਰੇ ਮਿਹਨਤ ਕਸ਼ ਆ, ਹਰ ਇੱਕ ਦਿਹਾੜੀ ਕਰਕੇ ਰੋਟੀ ਖਾਂਦਾ। ਤਿੰਨ ਲੱਖ ਕਰਜ਼ਾ ਕਿਵੇਂ ਹੋ ਗਿਆ? ਇਹਨਾਂ ਨੇ ਖਾਧਾ।
ਆ ਮੌਜੂਦ ਆ ਜੀ ਪਿੰਡ ਆਲਮਗੀਰ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਜਿਹੜੇ ਬਜ਼ੁਰਗ ਨੇ ਇੱਕ ਸੱਥ ਤੇ ਇਕੱਠੇ ਹੋਏ ਹੋਏ ਹਨ, ਇੱਕ ਜਗ੍ਹਾ ਇਕੱਤਰ ਹੋਏ ਹਨ, ਬੈਠੇ ਹਨ। ਜਿਵੇਂ ਕਿ ਅਸੀਂ ਤੁਹਾਨੂੰ ਪਿਛਲੇ ਪਿੰਡ ਕਿਲਾ ਰਾਏਪੁਰ ਦੀ ਇੱਕ ਵੀਡੀਓ ਪਾਈ ਸੀ, ਉੱਥੇ ਵੀ ਜਿਹੜੇ ਉਹ ਬਜ਼ੁਰਗ ਸਨ ਇੱਕ ਸੱਥ ਦੇ ਵਿੱਚ ਬੈਠੇ ਸਨ ਤੇ ਗੱਲਾਂ ਬਾਤਾਂ ਕਰਦੇ ਸਨ, ਤੇ ਜਿਹੜਾ ਸਿਆਸੀ ਮਾਹੌਲ ਆ ਇਸ ਟਾਈਮ ਗਰਮਾਇਆ ਹੋਇਆ, ਉਸ ਸੰਬੰਧੀ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ। ਇੱਥੇ ਵੀ ਅਸੀਂ ਪਿੰਡ ਆਲਮਗੀਰ, ਜਿੱਥੇ ਕਿ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਪਏ ਸਨ, ਉਸ ਇਤਿਹਾਸਕ ਧਰਤੀ ਤੇ ਅਸੀਂ ਇਸ ਟਾਈਮ ਬੈਠੇ ਆ। ਜਿਹੜੇ ਬਜ਼ੁਰਗ ਨੇ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਉਹ ਸਿਆਣੇ ਬਜ਼ੁਰਗ ਇੱਥੇ ਬੈਠੇ ਹਨ। ਆਪਾਂ ਗੱਲ ਕਰਾਂਗੇ ਜਿਹੜਾ ਮੌਜੂਦਾ ਸਿਆਸੀ ਮਾਹੌਲ ਆ ਉਸ ਸੰਬੰਧ ਦੇ ਵਿੱਚ ਇਹਨਾਂ ਬਜ਼ੁਰਗਾਂ ਨਾਲ ਗੱਲ ਕਰਾਂਗੇ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਨੂੰ ਪਿੰਡ ਦਾ ਸਭ ਪਤਾ ਹੁੰਦਾ, ਉਹਨਾਂ ਨੂੰ ਸਭ ਲੀਡਰਾਂ ਦਾ ਪਤਾ ਹੁੰਦਾ ਕਿਹੜਾ ਲੀਡਰ ਕਿਹੋ ਜਿਹਾ, ਕਿਉਂਕਿ ਇਹਨਾਂ ਨੇ ਉਮਰ ਹੰਢਾਈ ਹੁੰਦੀ ਆ, ਹਰ ਇੱਕ ਲੀਡਰਾਂ ਦੇ ਨਾਲ, ਹਰ ਇੱਕ ਪਾਰਟੀ ਦੇ ਨਾਲ ਇਹ ਵਿਚਰੇ ਹੁੰਦੇ ਹਨ। ਜਿਹੜੇ ਬਜ਼ੁਰਗ ਬੈਠੇ ਹਨ ਸਾਡੇ ਕੋਲ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਬਾਬਾ ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਜੀ?
ਸ਼ਮਸ਼ੇਰ ਸਿੰਘ ਜੀ, ਆਲਮਗੀਰ ਜੀ।
ਪਿੰਡ ਜੀ? ਤੁਸੀਂ ਲੁਧਿਆਣੇ ਤੋਂ ਕਿਸ ਐਮਪੀ ਨੂੰ ਪਸੰਦ ਕਰਦੇ ਹੋ? ਕੌਣ ਹੋਣਾ ਚਾਹੀਦਾ ਜਿਹੜਾ ਵਿਕਾਸ ਕਰ ਸਕਦਾ ਹੋਵੇ?
ਨਵਾਂ ਮੁੰਡਾ ਜੀ ਆਹੀ ਹੈ Raja Warring ਜੀ।
Raja Warring ਨੂੰ ਤੁਸੀਂ ਕਿਉਂ ਪਸੰਦ ਕਰਦੇ ਹੋ?
ਚੰਗੇ ਕੰਮ ਕਰੂਗਾ ਜੀ, ਚੰਗੇ ਕੰਮ ਕਰੂਗਾ, ਅੱਗੇ ਵੀ ਰਹਿ ਚੁੱਕਿਆ ਹੈ।
ਪੰਜਾਬ ਦਾ ਪ੍ਰਧਾਨ ਆ, Congress ਹਾਈ ਕਮਾਂਡ ਨੇ ਉਹਨਾਂ ਦੀ ਡਿਊਟੀ ਲਾਈ ਹੈ ਵੀ ਲੁਧਿਆਣੇ ਜਾ ਕੇ ਤੁਸੀਂ ਇਲੈਕਸ਼ਨ ਲੜੋ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ ਹੋਰ?
ਚੰਗਾ ਹੀ ਆ ਜੀ, ਜਿੱਤੂਗਾ,
Raja Warring ਜਿੱਤੂਗਾ,
ਪਹਿਲੇ ਨੰਬਰ ਤੇ ਇਹ ਜਿੱਤੂਗਾ ਜੀ।
ਤੁਸੀਂ ਇਹ ਦਾਅਵੇ ਨਾਲ ਕਹਿ ਸਕਦੇ ਹੋ?
ਹਾਂਜੀ, ਦਾਅਵੇ ਨਾਲ ਕਹਿੰਦੇ ਆ ਜੀ।
ਇਹਨੇ ਵੋਟ ਪਾਉਣੀ ਆ ਮੋਦੀ ਨੂੰ।
ਅੱਛਾ ਜੀ।
ਹਾਂ,
ਪਾਈ ਨਹੀਂ ਕਰੇ
ਉਹ ਤਾਂ ਕਹਿੰਦਾ ਪਾਈ ਹੋਈ ਨਹੀਂ ਜੀ ਮੈਂ ਕਦੇ।
ਪਾਊਗਾ।
ਸਹੁੰ ਖਿਲਾ ਕੇ ਗੁਰਦੁਆਰੇ ਦੀ ਕਹਿੰਦੇ ਆ।
ਨਹੀਂ ਬਾਪੂ, ਸਹੁੰ ਨਹੀਂ ਖਾਣੀ। ਨਹੀਂ ਨਹੀਂ, ਸਹੁੰ ਨਹੀਂ ਖਾਣੀ।
ਹਾਂ, ਨਹੀਂ ਪਾਈ
ਇਹ ਕਹਿੰਦੇ ਨੇ ਵੀ ਤੂੰ ਮੋਦੀ ਦਾ ਯਾਰ ਆ,
ਹੈ ਤਾਂ ਯਾਰ ਪੁਰਾਣਾ।
ਮੋਦੀ ਦੇ ਨਾਲ ਐਸਾ ਯਾਰ ਪੁਰਾਣੇ ਹੋ ਤੁਸੀਂ।
ਹਾਂ, ਪੁਰਾਣਾ।
ਅੱਛਾ, ਫਿਰ ਮੋਦੀ ਨੂੰ ਤਾਂ ਪਾਵੋਗੇ ਨਾ?
ਨਹੀਂ ਨਹੀਂ, ਮੈਂ ਨਹੀਂ ਪਾਈ। ਉਧਰੋਂ ਹੀ ਬਹੁਤ ਲੈ ਜਾਂਦਾ, ਉਧਰੋਂ ਹੀ ਬਹੁਤ ਲੈ ਜਾਂਦਾ।
ਅੱਛਾ, ਉਧਰਲੀਆਂ ਵੋਟਾਂ ਦੇ ਨਾਲ ਹੀ ਜਿੱਤ ਜਾਂਦਾ, ਤੁਹਾਨੂੰ ਪਾਉਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ, ਲੋੜ ਹੀ ਨਹੀਂ ਪੈਂਦੀ ਐ ਪੰਜਾਬ 'ਚ, ਲੋੜ ਹੀ ਨਹੀਂ ਪੈਂਦੀ। ਪਚਵੰਜਾ ਛਪੰਜਾ ਆਹ ਪੈ ਗਈਆਂ ਵੋਟਾਂ ਅੱਜ ਦੀ ਮ- ਲਾਈਨਾਂ ਹੀ ਲੱਗੀਆਂ ਹੋਈਆਂ ਸੀਗੀਆਂ, ਉਹ ਜਿੱਤ ਗਿਆ। ਜਿੱਥੇ ਚਾਲੀ ਤੇ ਵੱਧ ਹੈ ਨਾ, ਉਹ ਮੋਦੀ ਜਿੱਤੂ ਹੀ ਜਿੱਤੂ।
ਮਤਲਬ ਤੁਸੀਂ ਮੋਦੀ ਦੇ ਕਹਿੰਦੇ ਹੁੰਦੇ ਕਲੋਜ਼ ਹੋ, ਯਾਰ ਹੋ, ਤੁਸੀਂ ਉਹਨੂੰ ਮੰਨਦੇ ਹੋ, ਪਰ ਵੋਟ ਪਾਉਂਦੇ ਨਹੀਂ ਤੁਸੀਂ, ਫਿਰ ਫਾਇਦਾ ਕੀ ਹੈ?
ਉਹ ਵੋਟ ਇੱਥੇ ਨਹੀਂ ਪਾਉਣ ਦਿੰਦੇ ਉਹ ਲੋਕ।
ਕੌਣ ਨਹੀਂ ਪਾਉਣ ਦਿੰਦਾ? ਕਿਹੜੇ ਲੋਕ ਕੀ ਕਹਿੰਦੇ ਨੇ ਤੁਹਾਨੂੰ?
ਉਹ ਲੋਕ ਤਾਂ ਕਹਿੰਦੇ ਨੇ ਮੂੰਹ ਹੀ ਤੁਰ ਹੀ ਨਹੀਂ ਹੁੰਦਾ।
ਨਹੀਂ ਦੇਖੋ, ਜਦੋਂ ਵੋਟ ਪਾਉਣੀ ਆ ਉਹ ਕਿਹੜਾ ਤੁਸੀਂ ਦਿਖਾ ਕੇ ਪਾਉਣੀ ਆ?
ਨਹੀਂ, ਦਿਖਾ ਕੇ ਤਾਂ ਨਹੀਂ ਪਾਉਣੀ।
ਹੁਣ ਤੁਹਾਡੇ ਤੁਹਾਡੇ ਦੋਸਤ ਕਹਿ ਰਹੇ ਨੇ ਵੀ ਅਸੀਂ ਗੱਡੀ 'ਚ ਲੈ ਕੇ ਜਾਵਾਂਗੇ, ਤੁਸੀਂ ਅਜੇ ਵੀ ਨਹੀਂ ਮੰਨਦੇ।
ਉਹ ਗੱਡੀ 'ਚ ਚੜ੍ਹ ਨਹੀਂ ਹੁੰਦਾ ਹੈ।
ਨਹੀਂ, ਚੱਕ ਕੇ ਬਿਠਾ ਦੇਣਗੇ,
ਨਹੀਂ ਨਹੀਂ, ਉਧਰ ਕਰ ਲਾ, ਇੱਧਰ ਕਰ ਲਾ, ਇੱਧਰ ਜਾਣਾ ਹੀ ਨਹੀਂ ਹੈ।
ਮਤਲਬ ਜਾਣਾ ਹੀ ਨਹੀਂਗਾ। ਫਿਰ ਮੋਦੀ ਮੋਦੀ ਨਾਲ ਯਾਰੀ ਕਾਹਦੀ ਹੋਈ ਤੁਹਾਡੀ?
ਫਿਰ ਯਾਰੀ ਦਿਲੋਂ ਹੀ ਆ।
ਦਿਲੋਂ ਯਾਰੀ ਹੈ, ਫਿਰ ਵੋਟ ਕਾਹਤੇ ਨਹੀਂ ਪਾਉਂਦੇ?
ਨਹੀਂ ਨਹੀਂ
ਨਹੀਂ, ਫਿਰ ਇਹ ਤੁਹਾਡੀ ਯਾਰੀ ਨਹੀਂ ਹੈਗੀ।
ਨਹੀਂ ਨਹੀਂ,
ਉਹ ਦੇਖੋ, ਕਹਿੰਦੇ ਲੈ ਕੇ ਜਾਵਾਂਗੇ।
ਚੰਗਾ ਲੈ ਜਾਵਾਂਗੇ, ਪਾ ਦਿਆਂਗੇ।
ਕਿਹਨੂੰ ਪਾਵੋਗੇ ਤੁਸੀਂ? ਅੱਛਾ ਜੀ, ਪਾਉਣੀ ਮੋਦੀ ਨੂੰ ਆ।
ਹਾਂ, ਉਹ ਡਟ ਕੇ ਜੀ, ਕੋਈ ਧੜਕੂ ਨਹੀਂ ਹੈ।
ਠੀਕ ਆ ਜੀ। ਸਾਡੇ ਬਾਈ ਜੀ ਬੈਠੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ, ਤੁਸੀਂ ਕਿਹਨੂੰ ਪਸੰਦ ਕਰਦੇ ਹੋ?
ਭਾਈ ਅਸੀਂ ਤਾਂ ਕਰਦੇ ਹਾਂ ਵੜਿੰਗ ਨੂੰ।
ਅੱਛਾ ਜੀ।
ਹਾਂ, ਕੋਈ ਆਵੇ ਭਾਵੇਂ ਕਰੋੜ ਰੁਪਈਆ ਦੇਵੇ, ਵੜਿੰਗ ਤੋਂ ਬਗੈਰ ਵੋਟ ਨਹੀਂ ਪਾਉਣੀ।
ਦੇਖੋ ਜੀ, ਬਾਈ ਜੀ ਹੁਣੀ ਕਹਿੰਦੇ ਚਾਹੇ ਕੋਈ ਆ ਕੇ ਸਾਨੂੰ ਇੱਕ ਕਰੋੜ ਰੁਪਈਆ ਦੇ ਜਾਵੇ, ਪਰ ਅਸੀਂ ਵੜਿੰਗ ਤੋਂ ਬਿਨਾਂ ਕਿਸੇ ਨੂੰ ਵੋਟ ਨਹੀਂ ਪਾਉਣੀ। ਇਹ ਲੁਧਿਆਣਾ ਇਹ ਲੁਧਿਆਣੇ ਜ਼ਿਲ੍ਹੇ ਦਾ ਆਲਮਗੀਰ ਪਿੰਡ ਆ, ਜਿੱਥੇ ਅਸੀਂ ਸੱਥ ਦੇ ਵਿੱਚ ਬੈਠੇ ਹਾਂ ਬਜ਼ੁਰਗਾਂ ਦੇ ਕੋਲ। ਬਜ਼ੁਰਗਾਂ ਦੇ ਜਿਹੜੇ ਦਿਲ ਦੀਆਂ ਗੱਲਾਂ ਹੁੰਦੀਆਂ ਨੇ, ਉਹ ਬਿਲਕੁਲ ਸੱਚ ਹੁੰਦੀਆਂ ਨੇ। ਤੁਸੀਂ ਉਹ ਵੜਿੰਗ ਨੂੰ ਹੀ ਕਿਉਂ ਪਾਉਣੀ ਆ?
ਉਹ ਵੜਿੰਗ ਸਾਡਾ ਯਾਰ ਹੈ।
ਯਾਰ ਆ ਤੁਹਾਡਾ।
Congress ਫਿਰ ਵੀ ਅੱਛੀ ਪਾਰਟੀ ਹੈ, ਪੁਰਾਣੀ ਪਾਰਟੀ ਹੈ, ਤੇ ਮੋਦੀ ਦਾ ਨਵਾਂ ਖੁਸਰੂ ਹੈ।
ਠੀਕ ਹੈ, ਮਤਲਬ ਪੁਰਾਣੀ ਪਾਰਟੀ ਆ, ਇਹਨਾਂ ਦੇ ਵਿਕਾਸ ਨੂੰ ਦੇਖ ਕੇ ਤੁਸੀਂ ਉਹਨਾਂ ਨੂੰ ਪਸੰਦ ਕਰਦੇ
ਹਾਂ ਹਾਂ, ਵਿਕਾਸ ਨੂੰ ਜਿਹੜਾ ਕੰਮ ਨਹੀਂ ਹੁੰਦਾ ਉਹ ਵੀ ਕਰ ਦਿੰਦੇ ਨੇ।
ਕਰ ਦਿੰਦੇ ਨੇ ਇਹ। ਰਾਜੇ ਤੇ ਕਿੰਨੀਆਂ ਕੁ ਉਮੀਦਾਂ ਨੇ ਤੁਹਾਨੂੰ?
ਬਹੁਤ, ਸੌ ਪਰਸੈਂਟ।
ਬਈ ਇਹ ਰਾਜਾ ਜਿਹੜਾ ਵਧੀਆ ਕੰਮ ਕਰੂਗਾ। ਤੁਹਾਡੇ ਪਿੰਡ ਨੂੰ ਬਿੱਟੂ ਨੇ ਗੋਦ ਲਿਆ ਸੀ,
ਗੋਦ ਲਿਆ ਸੀ ਤਾਂ ਆਇਆ ਹੀ ਨਹੀਂ, ਹੁਣ ਤਾਂ ਇੱਕ ਵਾਰ ਵੀ ਨਹੀਂ ਗੋਦੀ 'ਚ ਆਇਆ ਚੱਕਿਆ,
ਉਹਨਾਂ ਨੇ ਗੋਦ ਲਿਆ ਸੀ ਪਿੰਡ, ਪਰ ਉਸ ਤੋਂ ਬਾਅਦ ਆਏ ਨਹੀਂ ਗਏ ਉਹ ਪਿੰਡ ਦੇ ਵਿੱਚ। ਕੋਈ ਪੈਸਾ ਲਾਇਆ ਹੋਣਾ, ਇਤਿਹਾਸਕ ਪਿੰਡ ਆ ਇਹ ਤੁਹਾਡਾ।
ਆਇਆ ਹੀ ਨਹੀਂ, ਉਹਨੇ ਦੇਖਿਆ ਨਹੀਂ ਵੀ ਕਿੱਥੇ ਆਲਮਗੀਰ।
ਅੱਛਾ ਜੀ, ਤੇ ਹੁਣ ਜਦੋਂ ਵੋਟਾਂ ਮੰਗਣਾ ਹੋਊਗਾ?
ਹੁਣ ਆਊਗਾ ਤਾਂ ਦੇਖਾਂਗੇ ਫਿਰ, ਅਬਲਾ ਤਾਂ ਆਏਗਾ ਨਹੀਂ, ਜੇ ਆਏਗਾ ਤਾਂ ਦੇਖਣਗੇ। ਹਾਂ,
Raja warring ਪਿਛਲੇ ਦਿਨੀ ਤੁਹਾਡੇ ਪਿੰਡ ਦੇ ਵਿੱਚ ਆਏ ਸੀ,
ਬਹੁਤ ਘੱਟ, ਬਹੁਤ ਘੱਟ ਸੀ, ਬਹੁਤ। ਸੋਲਾਂ ਤਰੀਕ ਨੂੰ ਆਇਆ ਸੀ।
ਅਸੀਂ ਵੀ ਦੇਖਿਆ ਸੀ ਵੀ ਨਾਲ ਸੀ ਵੀ ਬਹੁਤ ਵੱਡਾ ਇਕੱਠ ਜਿਹੜਾ ਅਸੀਂ ਉੱਥੇ ਦੇਖਿਆ ਵਾ, ਵੀ ਇਸ ਤਰ੍ਹਾਂ ਲੱਗਦਾ ਵੀ ਤੁਹਾਡਾ ਜਿਹੜਾ ਪਿੰਡ ਆ ਤਾਂ ਰਾਜਾ ਰਾਜੇ ਨੂੰ ਪਸੰਦ ਕਰਦੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ Raja warring ਦੀ ਵੋਟਾਂ ਬਹੁਤ ਨੇ, ਇਕੱਠ ਵੀ ਬਹੁਤ ਸੀਗਾ, ਯਾਨੀ ਮੈਂ ਬਣਦੀ ਆ ਉਹਦੀ।
ਅੱਛਾ ਜੀ, ਹਾਂਜੀ ਹਾਂਜੀ, ਜਿਹੜੀ ਤੁਸੀਂ ਸਪੋਰਟ ਕਰਦੇ ਹੋ,
ਹਾਂ, Raja warring ਦੀ।
ਪਰਿਵਾਰ ਸਾਰਾ ਪਾਊਗਾ ਵੋਟਾਂ, ਤੁਹਾਡਾ ਵੀ ਪਰਿਵਾਰ ਪਾਊ, ਰਿਸ਼ਤੇਦਾਰ, ਯਾਰ ਦੋਸਤ ਆ।
ਬਿਲਕੁਲ ਪਾਵਾਂਗੇ ਸਾਰੇ।
ਤੁਹਾਡਾ ਯਾਰ ਤਾਂ ਕੋਲੇ ਮੁੱਕੇ ਆ ਬੈਠਾ,
ਇਹ ਤਾਂ ਯਾਰ ਹੈ ਹੀ ਮੋਦੀ ਦਾ,
ਤੁਹਾਡਾ ਯਾਰ ਨਹੀਂ ਗਾ ਇਹ,
ਉੱਪਰੋਂ ਉੱਪਰੋਂ ਹੀ ਆ।
ਉੱਪਰੋਂ ਉੱਪਰੋਂ ਹੀ ਆ। ਬਾਪੂ ਇਹ ਗੱਲ ਸਹੀ ਨਹੀਂ ਗੀ ਫਿਰ।
ਇਹ ਤਾਂ ਪਾਣੀ ਅਸੀਂ ਇਹਨੂੰ ਇੱਥੋਂ ਲਿਆ ਲਿਆ ਕੇ ਪਿਲਾਉਂਦੇ ਆ। ਮੈਂ ਕਿਹਾ ਲਿਆ ਹੁਣ ਮੋਦੀ ਤੈਨੂੰ ਭਰ ਬੋਤਲ ਭਰ ਕੇ ਲਿਆਵੇ ਪਾਣੀ
ਦੇਖ ਲੈ ਬਾਪੂ ਕੀ ਕਹਿੰਦੇ ਨੇ।
ਹੈ।
ਕਹਿ ਲੈਣ ਦੇ, ਝਾੜ ਦਿਆਂਗੇ ਬੇਰ ਵਾਂਗੂ,
ਅੱਛਾ, ਬਾਪੂ ਤੋਂ ਇਹਦਾ ਕੋਲੇ ਹੋ ਕੇ, ਬਾਪੂ ਕਿਵੇਂ ਝਾੜੋਗੇ?
ਪਿਓ ਨੂੰ ਬੇਰ ਵਾਂਗੂ ਝਾੜ ਦਿਆਂਗੇ।
ਅੱਛਾ, ਕਿਵੇਂ ਝਾੜ ਦੋਗੇ ਦੱਸੋ ਤਾਂ ਸਹੀ।
ਉਧਰੋਂ
ਤੁਸੀਂ ਉਧਰ ਉਧਰੋਂ ਕਹੀ ਜਾਂਦੇ ਹੋ, ਇੱਧਰੋਂ ਦੀ ਗੱਲ ਨਹੀਂ ਕਰਦੇ।
ਤੇ ਇੱਧਰ ਤਾਂ ਕ- ਕਟਰੂ ਨਹੀਂ ਗਿਆ ਆ, ਇੱਧਰ ਤਾਂ ਵਿਗ- ਵਿਗੜੇ ਨੇ ਪੰਜਾਬ ਦੇ ਤਾਂ ਸਾਰੇ ਹੀ ਵਿਗੜੇ ਨੇ।
ਅੱਛਾ, ਨਹੀਂ ਹੁਣ ਦੇਖੋ ਤੁਸੀਂ, ਇਹ ਬਾਈ ਜੀ ਬੈਠੇ ਨੇ, ਇਹ ਵੀ ਕਹਿ ਰਹੇ ਨੇ ਅਸੀਂ ਵੜਿੰਗ ਨੂੰ ਸਪੋਰਟ ਕਰਦੇ ਆ, ਬਾਈ ਜੀ ਸਪੋਰਟ ਕਰਦੇ ਵੜਿੰਗ ਨੂੰ, ਇਹ ਕਹਿੰਦੇ ਅਸੀਂ ਵੜਿੰਗ ਨੂੰ ਸਪੋਰਟ ਕਰਦੇ, ਇਹ ਕਹਿੰਦੇ ਨੇ, ਪਰ
ਅੱਧਾ ਪਿੰਡ ਨਹੀਂ ਕਰਦਾ, ਅੱਧਾ ਪਿੰਡ ਨਹੀਂ ਕਰਦਾ ਹੈ।
ਤੁਹਾਡੇ ਨਾਲ ਕਿਹੜਾ ਪਿੰਡ ਦਾ ਕੌਣ ਆ ਹੋਰ?
ਨਹੀਂ, ਕੋਈ ਨਹੀਂ ਹੈ, ਗੱਲਾਂ ਹੀ ਗੱਲਾਂ ਹੀ ਸੁਣੀ ਦੀਆਂ ਨੇ।
ਕੋਈ ਨਹੀਂਗਾ। ਨਹੀਂ ਤੁਹਾਡੇ ਨਾਲ ਕੌਣ ਆ?
ਮੇਰੇ ਨਾਲ ਤਾਂ ਕੋਈ ਨਹੀਂ ਹੈ।
ਸਵਾ ਲੱਖ ਹੀ ਆ।
ਹੀ ਆ, ਸਵਾ ਲੱਖ ਹੀ ਆ।
ਕੀ ਕਹਿੰਦੇ ਹੋ ਜੀ?
ਇਹਦੇ ਮੁੰਡੇ ਨੇ ਵੀ ਨਹੀਂ ਪਾਉਣੀ ਮੋਦੀ ਨੂੰ।
ਕੌਣ ਹੀ ਨਹੀਂ।
ਨਾ, ਮੁੰਡਾ ਪਾਊਗਾ ਵੜਿੰਗ ਨੂੰ।
ਮੁੰਡਾ ਕਿੱਧਰ ਪਾਊ? ਆ ਦੇਖ ਲਓ ਬਾਪੂ ਜੀ,
ਨਹੀਂ ਪਾਉਂਦਾ।
ਇਹ ਕਹਿੰਦੇ ਨੇ ਤੁਹਾਡੇ ਦੋਸਤ
ਪਾਊਗਾ, ਮੋਦੀ ਨੂੰ ਨਹੀਂ ਪਾਉਂਦਾ ਉਹ।
ਨਹੀਂ ਪਾਉਂਦਾ। ਦੇਖ ਲੈ ਬਾਪੂ, ਫਿਰ ਤਾਂ ਤੁਹਾਡੀ ਆੜੀ ਟੁੱਟਦੀ ਆ।
ਨਹੀਂ ਟੁੱਟੀ ਜਾਵੇ, ਪਈ ਟੁੱਟੀ ਜਾਵੇ।
ਹੈ
ਤੂੰ ਇੱਥੇ ਹੀ ਦੇਖੀ, ਹੱਥ ਹੱਥ ਦੇਖੀ ਤੂੰ।
ਅੱਛਾ,
ਅੱਜ ਮੈਂ ਖਬਰਾਂ ਸੁਣ ਕੇ ਆਇਆ, ਪਚਵੰਜਾ ਪਰਸੈਂਟ ਦੇ ਉੱਤੇ
ਨਹੀਂ ਬਾਪੂ ਗੱਲ ਤਾਂ ਆਪਾਂ ਲੁਧਿਆਣੇ ਜ਼ਿਲ੍ਹੇ ਦੀ ਕਰਦੇ ਆਂ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿਹੜਾ ਬਿੱਟੂ ਆ ਉਹ ਮੋਦੀ ਸਰਕਾਰ ਦਾ।
ਉਹ ਪਿਆ ਹੋ
ਨਹੀਂ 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 ਨਹੀਂ, ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਆਪਾਂ ਤਾਂ ਸਿਰਫ ਗੱਲ ਆਪਾਂ ਤਾਂ ਸਿਰਫ ਗੱਲ ਲੁਧਿਆਣੇ ਜ਼ਿਲ੍ਹੇ ਦੀ
ਡਰਦਾ ਆਇਆ, ਮੋਦੀ ਦੇ ਛਿੱਤਰਾਂ ਤੇ ਡਰਦਾ ਆਇਆ।
ਹੈ ਜੀ। ਅੱਛਾ,
ਹਾਂ,
Congress ਵਿੱਚੋਂ ਗਏ ਨੇ ਉਹ।
Congress ਚੋਂ ਹੀ ਗਏ ਨੇ।
ਮੈਂ ਤਾਂ ਸੁਰ ਉਹੀ ਦੱਸਦਾ ਵੀ ਗੱਲ ਆਪਾਂ ਲੁਧਿਆਣੇ ਦੀ ਕਰਦੇ ਹਾਂ। ਲੁਧਿਆਣੇ ਤੋਂ Raja warring, ਬਿੱਟੂ ਹੋ ਗਿਆ, ਰਣਜੀਤ ਸਿੰਘ ਢਿੱਲੋਂ ਹੋ ਗਏ ਤੇ ਆਪਣੇ ਪੱਪੀ ਪਰਾਸਰ ਹੋ ਗਿਆ, ਹੋਰ ਵੀ ਕਾਫੀ ਨੇ। ਵੀ ਤੁਸੀਂ ਇਹਨਾਂ ਚੋਂ ਕਿਹਨੂੰ ਪਸੰਦ ਕਰਦੇ ਹੋ?
ਪਸੰਦ ਤਾਂ ਚੱਲ ਹੁਣ ਇਹਨਾਂ ਦੇ ਨਾਲ ਹੀ ਆ।
ਕਿਹਨਾਂ ਦੇ? ਇਹਨਾਂ ਦੇ ਨਾਲ?
ਹਾਂ ਹਾਂ, Warring ਨੂੰ ਕਰਦੇ ਨੇ, ਅਸੀਂ ਤਾਂ ਮੋਦੀ ਨੂੰ ਕਰਾਂਗੇ।
ਹੈ ਜੀ। ਇਹ ਤਾਂ ਫਿਰ warring ਨੂੰ ਕਰਦੇ ਨੇ। ਫੇਰ ਨਾਲੇ ਕਹਿੰਦੇ ਹੋ ਤੁਸੀਂ ਇਹਨਾਂ ਦੇ ਨਾਲ ਹੋ।
ਉਹ ਹੁਣ ਬੈਠੇ ਤਾਂ ਹੈਗੇ ਹੀ।
ਬੈਠੇ ਤਾਂ ਨਾਲ ਹੀ ਹੋ ਤੁਸੀਂ, ਪਰ ਇਹਨਾਂ ਨਾਲ ਯਾਰੀ ਨਹੀਂ ਨਾ ਨਿਭਾ ਰਹੇ।
ਹਾਂ, ਯਾਰੀ ਨਹੀਂ,
ਆਹ ਦੇਖ ਲਓ, ਕਹਿੰਦਾ ਯਾਰੀ ਨਹੀਂ ਨਿਭਾ।
ਇਹਦੀ ਵੋਟ ਫੜ ਕੇ ਪਾ ਦੇਣੀ ਅਸੀਂ।
ਇਹ ਫਿਰ ਉੱਪਰ ਉੱਪਰੋਂ ਯਾਰੀ ਆ।
ਉੱਪਰੋਂ ਜਾਰੀ ਹੈ ਇਹਦੀ ਬਸ।
ਦੇਖ ਲੈ ਬਾਪੂ, ਤੂੰ ਕਹਿੰਦਾ ਮੈਂ ਮੈਂ
ਆਪਣੀ ਨਹੀਂ ਪਾ ਸਕਦੇ ਵੋਟ।
ਨਹੀਂ ਨਹੀਂ ਫਿਰ ਯਾਰੀ ਹੈ ਹੀ ਨਹੀਂ।
ਨਹੀਂ ਨਹੀਂ,
ਫਿਰ ਇਹ ਤਾਂ ਕਹਿੰਦੇ ਤੁਹਾਡੇ ਮੁੰਡੇ ਨੇ ਵੀ ਮੋਦੀ ਨੂੰ ਪਾਉਣੀ ਨਹੀਂ, ਕਿ ਵੀ ਉਹ ਤਾਂ ਬਿੱਟੂ ਨੂੰ ਪਾਊ ਪਾਊਗਾ ਆਪਣੇ Raja warring ਨੂੰ ਪਾਉ।
ਉਹ ਕਿਸੇ ਨੂੰ ਪਾ ਦੇਵੇ।
ਤੁਸੀਂ ਪਾਵੋਗੇ ਜਾਣੀ ਵੀ ਮੋਦੀ ਨੂੰ। ਕਿਹੜੀਆਂ ਕਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਤੁਹਾਨੂੰ?
ਸਹੂਲਤਾਂ ਤਾਂ ਦੋ ਹਜ਼ਾਰ ਮਿਲੀ ਜਾਂਦਾ, ਪੰਦਰਾਂ ਸੌ ਮਿਲੀ ਜਾਂਦਾ, ਮਿਲੀ ਤਾਂ।
ਵਧੀਆ ਖਰਚਾ ਚੱਲੀ ਜਾਂਦਾ। ਠੀਕ ਹੈ।
ਹਾਂ, ਬੰਦ ਕਰਤਾ ਮੇਰਾ ਤਾਂ ਸਾਲੇ ਨੇ, ਮੋਦੀ ਨੇ।
ਕਿਹਨੇ? ਫਿਰ ਨ- ਦੇ- ਦੇਖੋ ਲੈ, ਨਾਲੇ ਤਾਂ ਤੁਸੀਂ ਕਹੀ ਜਾਂਦੇ ਹੋ ਵੋਟ ਪਾਉਣੀ ਆ, ਨਾਲੇ ਤੁਸੀਂ ਕਹੀ ਜਾਂਦੇ ਹੋ ਮੇਰਾ ਸਾਲੇ ਨੇ ਬੰਦ।
ਦਿਲਾਂ 'ਚ ਰਾਹ ਹੁੰਦੇ ਨੇ, ਦਿਲਾਂ ਦੇ ਦਿਲਾਂ 'ਚ ਰਾਹ ਨੇ, ਸਾਡੇ ਉਹਦੇ 'ਚ ਹੀ ਨੇ।
ਹਾਂ, ਅੱਛਾ,
ਆ ਦੇ ਬੈਠਾ, ਆ ਦੇ ਬੈਠਾ, ਇਹਨੂੰ ਪੁੱਛ।
ਹਾਂ, ਤੁਸੀਂ ਦੱਸੋ ਕੀ ਕਹਿੰਦਾ ਬਾਪੂ?
ਹੈਂ, ਬਾਪੂ ਨੇ ਬਾਹਲਾ ਵੱਜਿਆ ਮੋਦੀ ਦੇ।
ਕੀ ਕਹਿੰਦਾ ਬਾਪੂ? ਅੱਛਾ, ਤੁਸੀਂ ਤੁਸੀਂ ਕਿਹਨੂੰ ਸਪੋਰਟ ਕਰਦੇ ਹੋ?
ਆਹ ਹੁਣ ਪਿੰਡ ਦੇ ਹੁਣ ਸਾਰਾ ਪਿੰਡ ਪਾਸੇ ਜਾਂਦਾ, Raja Warring ਨੂੰ ਪਾਵਾਂਗੇ ਵੋਟ, ਨੌਜਵਾਨ।
ਅੱਛਾ, ਤੁਸੀਂ Raja Warring ਨੂੰ ਸਪੋਰਟ ਕਰਦੇ ਹੋ, ਹਨਾ?
ਹਾਂਜੀ ਹਾਂ, ਕਰਾਂਗੇ ਜ਼ਰੂਰ। ਹੁਣ ਆਸ਼ਾ ਤਾਂ ਹੁੰਦੀਆਂ ਨੇ ਵੀਰੇ, ਤੁਹਾਨੂੰ ਪਤਾ ਹੀ ਆ। ਆ ਬਿੱਟੂ ਨੂੰ ਕਿੰਨੇ ਲੋਕਾਂ ਨੇ ਜਿਤਾਇਆ, ਸੱਤ ਅੱਠ ਸੌ ਅੱਠ ਸੌ ਵੋਟ ਪਿੰਡ ਚੋਂ ਪਾਈ ਉਹਨੂੰ ਉਸ ਟਾਈਮ ਉਸ ਟਾਈਮ ਧਰ ਕੇ ਮਾਰਿਆ, ਕਿਸੇ ਨੇ ਪੁੱਛਿਆ ਨਹੀਂ ਆਇਆ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ,
ਮੁੜ ਕੇ ਅੱਜ ਆਉਂਦਾ ਵਾ, ਤੁਹਾਨੂੰ ਪਤਾ ਹੀ ਆ।
ਤੁਸੀਂ ਜਾਣੀ Raja Warring ਨੂੰ ਸਪੋਰਟ ਕਰਦੇ ਹੋ, ਕਿਉਂ ਕਰਦੇ ਹੋ ਉਹਨੂੰ ਸਪੋਰਟ?
ਉਹ ਹੁਣ ਨਵਾਂ ਜਨ- ਖੂਨ ਆ, ਕੋਈ ਕੰਮ ਕਰੂਗਾ, ਇਹੀ ਆਸ ਹੁੰਦੇ ਕਿ ਵੀ ਵਿਸ਼ਵਾਸ ਹੀ।
ਬਾਪੂ ਜੀ, ਤੁਸੀਂ ਵੀ ਕੁਛ ਕਹੋ ਜੀ, ਤੁਸੀਂ ਚੁੱਪ ਕਰੇ ਬੈਠੇ ਹੋ ਤਾਂ ਅਸੀਂ ਤੁਸੀਂ ਵੀ ਕਾਫੀ ਸਿਆਣੇ ਲੱਗਦੇ ਹੋ, ਤੁਹਾਡੀ ਵੀ ਗੱਲ ਸੁਣੀ ਹੈ।
ਮੈਂ ਜੇ ਇੰਨਾ ਨਹੀਂ, ਚਰਨ ਸਿੰਘ ਹੈ ਜੀ।
ਤੁਹਾਡਾ ਨਾਮ ਕੀ ਆ? ਪਿੰਡ ਆਲਮਗੀਰੀ ਆ। ਆਹ ਦੇਖੋ, ਤੁਸੀਂ ਸਾਰੇ ਹਮਸਫਰ ਬੈਠੇ ਹੋ, ਯਾਰ ਦੋਸਤੋ, ਤੁਸੀਂ ਰੋਜ਼ ਇੱਥੇ ਬੈਠ ਕੇ ਗੱਲਾਂ ਮਾਰਦੇ ਹੋ, ਤੁਸੀਂ ਵੀ ਕੋਈ ਗੱਲ ਸਾਂਝੀ ਕਰੋ ਵੀ ਕਿਹਨੂੰ ਸਪੋਰਟ ਕਰਦੇ ਹੋ ਤੁਸੀਂ?
ਅਸੀਂ ਸਪੋਰਟ ਇਹ ਜਿਹੜੇ ਰਿੰਗ ਨੂੰ ਕਰਦੇ ਹਾਂ,
Warring ਨੂੰ ਕਰਦੇ ਹੋ। ਜਿਵੇਂ ਸਾਡੇ ਤੁਹਾਡੇ ਸਾਰੇ ਯਾਰ ਦੋਸਤ ਨੇ, ਸਾਰੇ Warring ਨੂੰ ਕਹਿ ਰਹੇ ਨੇ।
ਰਿੰਗ ਨੂੰ ਕਰਾਂਗੇ ਸਭ ਕੁਝ।
ਅੱਛਾ, ਵਧੀਆ ਲੱਗਦਾ ਤੁਹਾਨੂੰ, ਕੰਮਕਾਰ ਵਧੀਆ ਕਰੂਗਾ?
ਲੱਗਦਾ ਵਧੀਆ ਕਰੂਗਾ, ਕਰੂ ਆਪੇ ਕਰੂ, ਫਿਰ ਗਾਹਾਂ ਕਰੂ।
ਠੀਕ ਹੈ, ਯਾਨੀ ਇਸ ਸਮੇਂ ਵੋਟ ਤੁਸੀਂ Warring ਨੂੰ ਪਾਉਣੀ ਆ।
ਵੋਟ ਤਾਂ ਅਸੀਂ ਪਾਉਣੀ ਹੀ ਪਾਉਣੀ ਹੈ।
ਤੁਸੀਂ ਦੇਖ ਸਕਦੇ ਹੋ ਇਹ ਆਲਮਗੀਰ ਪਿੰਡ ਦੇ ਉਹ ਸੱਥ ਦੇ ਵਿੱਚ ਅਸੀਂ ਮੌਜੂਦ ਆ, ਜਿੱਥੇ ਸੱਥ ਦੇ ਵਿੱਚ ਅਕਸਰ ਜਿਹੜੇ ਬਜ਼ੁਰਗ ਨੇ, ਸਿਆਣੇ ਲੋਕ ਨੇ, ਸਿਆਣੇ ਬੰਦੇ ਨੇ, ਸਿਆਣੇ ਵਿਅਕਤੀ ਨੇ, ਇੱਥੇ ਆ ਕੇ ਬੈਠਦੇ ਨੇ ਤੇ ਆਪਣਾ ਜਿਹੜਾ ਗੱਲਾਂ ਬਾਤਾਂ ਕਰਦੇ ਹਨ। ਜਿੱਥੇ ਇਹਨਾਂ ਬਜ਼ੁਰਗਾਂ ਕੋਲੋਂ ਇਸ ਗੱਲ ਦਾ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਪਿੰਡ ਦੇ ਵਿੱਚ ravneet Bittu ਜੀ ਨੇ ਪਿੰਡ ਗੋਦ ਲਿਆ ਸੀ, ਪਰ ਉਹ ਮੁੜ ਕੇ ਨਹੀਂ ਆਏ, ਦੱਸ ਰਹੇ ਨੇ। ਇਹ ਇਸ ਗੱਲੋਂ ਨਾਰਾਜ਼ ਵੀ ਦਿਖ ਰਹੇ ਨੇ, ਪਰ ਇਹਨਾਂ ਨੇ ਹੁਣ ਦੱਸਿਆ ਵੀ ਅਸੀਂ Raja Warring ਨੂੰ ਸਪੋਰਟ ਕਰਦੇ ਹਾਂ। ਵੱਡੇ ਪੱਧਰ ਤੇ ਇਹਨਾਂ ਦੇ ਪਿੰਡ ਦੇ ਵਿੱਚ ਇਕੱਠ ਇਹਨਾਂ ਨੇ Raja Warring ਦਾ ਇਕੱਠ ਕੀਤਾ ਸੀ, ਵੱਡੇ ਪੱਧਰ ਦੇ ਵਿੱਚ ਇਹਨਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਸੀ। ਤੇ ਹੁਣ ਅਸੀਂ ਤੁਹਾਨੂੰ ਅਗਲੇ ਪਿੰਡ ਕਿਸੇ ਹੋਰ ਸੱਥ ਦੇ ਉੱਪਰ ਲੈ ਕੇ ਜਾਵਾਂਗੇ। ਜਦ ਲਈ ਤੁਸੀਂ ਦੇਖਦੇ ਰਹੋ Nirpakh Post. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਤੁਹਾਡਾ ਆਪਣਾ ਦਾਰਾ ਕਬੱਡੀ। ਅਸੀਂ ਇਸ ਸਮੇਂ ਮੌਜੂਦ ਆ ਕਿਲਾ ਰਾਏਪੁਰ ਦੀ ਇੱਕ ਸੱਥ ਦੇ ਵਿੱਚ, ਜਿਹੜੀ ਇੱਕ ਪੱਤੀ ਦੇ ਵਿੱਚ, ਜਿਹਨੂੰ ਸਮੀਰੀਆ ਪੱਤੀ ਕਹਿੰਦੇ ਨੇ, ਅਸੀਂ ਅੱਜ ਉਹਨਾਂ ਬਜ਼ੁਰਗਾਂ ਦੇ ਵਿੱਚ ਬੈਠੇ ਆ ਜਿਹੜੇ ਬਜ਼ੁਰਗ ਪਿੰਡਾਂ ਦੇ ਸਿਆਣੇ ਬਜ਼ੁਰਗ ਨੇ, ਪਿੰਡਾਂ ਦੇ ਉਹ ਬਜ਼ੁਰਗ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਕੋਲ ਹਰ ਇੱਕ ਚੀਜ਼ ਦਾ ਇਹਨਾਂ ਤੋਂ ਪਤਾ ਲੱਗ ਜਾਂਦਾ ਪਿੰਡ 'ਚ ਕੀ ਚੰਗਾ ਕੀ ਮਾੜਾ, ਕਿਹੜਾ ਲੀਡਰ ਚੰਗਾ ਕਿਹੜਾ ਮਾੜਾ, ਕਿਹੜੀ ਸਰਕਾਰ ਚੰਗੀ ਹੈ ਤਾਂ ਜੇ ਕਿਹੜੇ ਲੀਡਰ ਨੇ ਕੰਮ ਕੀਤਾ ਜਾਂ ਕਿਹੜੇ ਲੀਡਰ ਨੇ ਨਹੀਂ ਕੀਤਾ। ਇਹ ਉਹ ਬਜ਼ੁਰਗ ਨੇ ਜਿਨ੍ਹਾਂ ਦੇ ਕੋਲੇ ਪੰਜਾਬੀ ਵਿਰਸਾ ਵੀ ਸੰਭਾਲਿਆ ਪਿਆ, ਉਹ ਪੰਜਾਬੀ ਗੱਲਾਂ, ਉਹ ਪੰਜਾਬੀ ਅਖਾਣ, ਉਹ ਪ- ਪੰਜਾਬੀ ਬੋਲੀਆਂ ਜਿਹੜੀਆਂ ਨੇ, ਉਹ ਆਪਾਂ ਅੱਜ ਇਹਨਾਂ ਕੋਲ ਸ਼ੁੱਧ ਦੇਸੀ ਲਫ਼ਜ਼ਾਂ ਦੇ ਵਿੱਚ ਉਹਨਾਂ ਲੀਡਰਾਂ ਬਾਰੇ ਗੱਲ ਕਰਨੀ ਆ ਜਿਹੜੇ ਲੀਡਰਾਂ ਨੇ ਇਹਨਾਂ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਸਨ ਜਾਂ ਪਿੰਡ ਦਾ ਵਿਕਾਸ ਨਹੀਂ ਕੀਤਾ ਜਾਂ ਹੋਰ ਵਿਕਾਸ ਜਿਹੜੇ ਇਹਨਾਂ ਦੇ ਪਿੰਡ ਦੇ ਹੋਣ ਵਾਲੇ ਨੇ। ਆਪਾਂ ਪਹਿਲਾਂ ਆਪਣੇ ਸਾਡੇ ਆਪਣੇ ਬਾਪੂ ਜੀ ਨਾਲ ਗੱਲ ਕਰਾਂਗੇ। ਬਾਪੂ ਜੀ, ਕੀ ਨਾਮ ਤੁਹਾਡਾ?
ਹਰਜੀਤ ਸਿੰਘ।
ਪਿੰਡ ਤੁਹਾਡਾ?
ਕਿਲ੍ਹਾ ਰਾਏਪੁਰ।
ਇਹ ਕਿਹੜੀ ਪੱਤੀ ਆ ਜਿੱਥੇ ਆਪਾਂ ਬੈਠੇ ਆ?
ਸਮੀਰੀਆ।
ਅ, ਬਜ਼ੁਰਗੋ, ਹੁਣ ਦੇਖੋ ਤੁਸੀਂ ਦੇਖਿਆ ਵੀ ਜਿਹੜਾ ਸਿਆਸੀ ਮਾਹੌਲ ਆ ਪੂਰਾ ਗਰਮਾਇਆ ਹੋਇਆ ਸਿਆਸੀ ਮਾਹੌਲ ਇਸ ਟਾਈਮ। ਇੱਕ ਤਾਂ ਉੱਪਰੋਂ ਲੋਹੜੇ ਦੀ ਧੁੱਪ ਪੈ ਰਹੀ ਹੈ, ਦੂਜਾ ਸਿਆਸਤ ਦੀ ਗਰਮੀ ਆ, ਹਨਾ, ਡਬਲ ਹੋ ਗਈ। ਇਹ ਡਬਲ ਗਰਮੀ ਦੇ ਵਿੱਚ ਤੁਸੀਂ ਦੇਖੋ ਕਿੰਨੇ ਸੋਹਣੇ ਪਿੱਪਲ ਦੇ ਨੀਚੇ ਬੈਠੇ ਹੋ। ਇਹ ਜਿਹੜੇ ਲੱਕੜ ਦੇ ਤਖਤਪੋਸ਼ ਨੇ ਇੱਥੇ ਇੱਕ ਏਸੀ ਤੋਂ ਘੱਟ ਨਹੀਂ ਆਪਾਂ ਇਹਨਾਂ ਨੂੰ ਕਹਿ ਸਕਦੇ। ਤੁਹਾਨੂੰ ਕਿਵੇਂ ਲੱਗਦਾ ਵੀ ਲੁਧਿਆਣੇ ਦਾ ਜਿਹੜਾ ਐਮਪੀ ਆ ਕਿਹੜਾ ਹੋਣਾ ਚਾਹੀਦਾ, ਕਿਹੜਾ ਲੁਧਿਆਣੇ ਦਾ ਵਿਕਾਸ ਕਰੂ, ਕਿਹੜਾ ਸਾਡੇ ਪਿੰਡਾਂ ਦੇ ਵਿਕਾਸ ਕਰੂਗਾ, ਕਿਹੜੇ ਇਹ ਜਿਹੜੇ ਟੋਬੇ ਨੇ ਇਹਨਾਂ ਦੀਆਂ ਸਫਾਈਆਂ ਕਰਾਉਣਗੇ, ਉਹ ਕਿਹੜਾ ਹੋਣਾ ਚਾਹੀਦਾ ਜੀ?
ਟੋਬੇ ਦੀ ਸਫਾਈ ਅੱਜ ਤਾਈਂ ਸਾਡੇ ਆ ਪੱਤੀ ਦੇ ਵਿੱਚ ਨਹੀਂ ਕਿਸੇ ਨੇ ਕਰਾਈ। ਅਸੀਂ ਕੋਲੋਂ ਸੱਤ ਲੱਖ ਰੁਪਈਆ ਲਾ ਕੇ ਸਫਾਈ ਕਰਾਈ ਸੀਗੀ। ਆਪਦੀ ਪੱਤੀ ਦੇ ਪੈਸੇ ਲਾਏ ਨੇ, ਨਾ ਕਿ ਪਿੰਡ ਨੇ, ਪੰਚਾਇਤ ਨੇ ਜਾਂ ਕਿਸੇ ਨੇ ਸਾਨੂੰ ਦਿੱਤਾ ਕੋਈ ਪੈਸਾ।
ਤੁਹਾਡੇ ਪਿੰਡ ਵੀ ਉਹ ਲੀਡਰ ਆਏ ਹੋਣੇ ਨੇ ਜਿਹੜੇ ਕਿ ਐਮਪੀ ਦੀਆਂ ਇਲੈਕਸ਼ਨਾਂ 'ਚ ਖੜੇ ਨੇ, ਕਿੰਨਾਂ ਨੂੰ ਤੁਸੀਂ ਪਸੰਦ ਕਰਦੇ ਹੋ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ, ਕਿੰਨਾਂ ਨੂੰ ਤੁਹਾਨੂੰ ਲੱਗਦਾ ਵੀ ਇਹ ਅੱਗੇ ਜਾ ਕੇ ਵਧੀਆ ਵਿਕਾਸ ਕਰਨਗੇ, ਉਹ ਕਿਹੜੀ ਪਾਰਟੀ ਹੈ?
ਦੋ ਵਾਰੀ ਅੱਗੇ ਬਿੱਟੂ ਇੱਥੋਂ ਜਿੱਤੇ ਨੇ, ਬਿੱਟੂ ਸਾਹਿਬ।
ਹੁਣ ਬਿੱਟੂ ਭਾਜਪਾ 'ਚ ਚਲੇ ਗਏ ਨੇ, ਹੁਣ ਤੁਸੀਂ ਹਾਂਜੀ,
ਹੁਣ ਭਾਜਪਾ ਚਲੇ ਗਏ। ਉਹਨਾਂ ਨੇ ਸਾਡੇ ਪਿੰਡ ਗੇੜਾ ਵੀ ਨਹੀਂ ਮਾਰਿਆ ਆ ਕੇ।
ਅੱਛਾ ਜੀ।
ਦੋ ਵਾਰੀ ਜਿੱਤ ਕੇ ਕੋਈ ਸਾਡਾ ਇੱਥੇ ਵਿਕਾਸ ਨਹੀਂ ਉਹਨੇ ਕੀਤਾ, ਕੁਛ ਨਹੀਂ, ਸਾਨੂੰ ਪਿੰਡ ਨੂੰ ਕੁਛ ਨਹੀਂ ਦਿੱਤਾ ਹੈਗਾ।
ਹੁਣ ਜਿਵੇਂ ਇੱਕ ਪਾਸੇ Raja warring ਜੀ ਹੋਏ ਤੇ ਵੱਖ-ਵੱਖ ਪਾਰਟੀਆਂ ਦੇ akali dal ਦੇ ਰਣਜੀਤ ਸਿੰਘ ਜੀ ਢਿੱਲੋਂ ਹੋ ਗਏ ਤੇ ravneet Bittu ਹੋ ਗਏ ਤੇ ਭਾਜਪਾ ਆਪਣੇ ਉਹਦੇ ਅਸ਼ੋਕ ਕੁਮਾਰ ਪੱਪੀ, ਅ, ਅਸ਼ੋਕ ਪਰਾਸਰ ਪੱਪੀ ਜੀ ਆਮ ਪਾਰਟੀ ਦੇ ਹੋ ਗਏ, ਬਹੁਜਨ ਸਮਾਜ ਪਾਰਟੀ ਦੇ ਹੋ ਗਏ, ਹਿੰਦੂ ਸਮਾਜ ਦੇ ਹੋ ਗਏ, ਕਾਫੀ ਲੋਕ ਜਿਹੜੇ ਲੀਡਰ ਨੇ ਉਹ ਖੜੇ ਨੇ। ਤੁਸੀਂ ਕਿਹਨਾਂ ਨੂੰ ਪਸੰਦ ਕਰਦੇ ਹੋ?
ਹਜੇ ਤਾਂ ਸਾਡੇ ਕੋਈ ਪਸੰਦ 'ਚ ਹੀ ਨਹੀਂ ਹੈ, ਜਿੰਨਾ ਚਿਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ।
ਤੁਹਾਡੇ ਪਿੰਡ ਲੀਡਰ ਆਏ ਨਹੀਂ ਗਏ ਜੇ?
ਕੋਈ ਲੀਡਰ ਨਹੀਂ ਆਇਆ।
ਥੋੜੇ ਦਿਨ ਪਹਿਲਾਂ ਇੱਥੇ ਮੈਡਮ ਜੀ ਆਏ ਸੀ।
ਵੜਿੰਗ ਦੇ ਘਰ ਵਾਲੀ ਆਈ ਸੀ ਮੈਡਮ, ਮੈਡਮ ਵੜਿੰਗ ਦੇ ਘਰ ਵਾਲੀ ਆਈ ਸੀ। ਹਾਂ, ਉਹ ਅਸੀਂ ਉਹਨਾਂ ਦੇ ਕੋਲੇ ਗਏ ਹੀ ਨਹੀਂ ਗਏ, ਸਾਡੀ ਸੱਥ 'ਚ ਆਏ ਨਹੀਂ ਗਏ, ਉਹ ਉੱਧਰਲੇ ਪਾਸੇ ਸੀਗੇ।
ਕੀ ਕਹਿੰਦੇ? ਕਿਉਂ ਨਹੀਂ ਗਏ ਤੁਸੀਂ? ਹੈਂ ਜੀ? ਨਹੀਂ, ਤੁਹਾਡੇ ਕੋਲ ਸੁਨੇਹਾ ਨਹੀਂ ਆਇਆ ਸੀ?
ਨਹੀਂ, ਕੋਈ ਸੁਨੇਹਾ ਨਹੀਂ ਆਇਆ।
ਤੁਸੀਂ ਮਿਲਣਾ ਚਾਹੁੰਦੇ ਸੀ ਉਹਨਾਂ ਨੂੰ?
ਨਾ, ਇੱਧਰ ਸਾਡੇ ਸਾਥ 'ਚ ਆਉਣ, ਅਸੀਂ ਤਾਂ ਤਾਂ ਗੱਲ ਕਰਾਂਗੇ। ਅਸੀਂ ਐਵੇਂ ਉੱਧਰ ਦੂਜੀਆਂ ਸੱਥਾਂ 'ਚ ਤੁਰੇ ਫਿਰਨਾ?
ਤਾਂ ਆਪਦੀ ਪੱਤੀ ਦਾ ਆਪ ਹੀ ਕਰਾਉਣਾ ਪੈਂਦਾ, ਕੋਈ ਬਣੀ ਜਾਵੇ ਨਾ।
ਅਸੀਂ ਤਾਂ ਆਪਦੀ ਪੱਤੀ ਦਾ ਕੰਮ ਆ।
ਪਰ ਤੁਹਾਡੇ ਪਿੰਡ ਮੈਡਮ Amrita Warring ਜੀ, Raja warring ਜੀ, ਉਹਨਾਂ ਦੇ ਮਿਸਸ ਉਹ ਆਏ ਸੀ, ਤੁਸੀਂ ਚਾਹੁੰਦੇ ਸੀ ਉਹਨਾਂ ਨੂੰ ਮਿਲਣਾ, ਪਰ ਤੁਹਾਡੀ ਤੁਹਾਨੂੰ ਸੁਨੇਹਾ ਨਹੀਂ ਦਿੱਤਾ ਗਿਆ।
ਨਹੀਂ, ਕੋਈ ਸੁਨੇਹਾ ਨਹੀਂ ਦਿੱਤਾ ਤੇ ਨਾ ਉਹ ਇੱਧਰ ਸਾਡੀ ਸਾਈਡ ਆਏ ਨੇ।
ਜੇ ਤੁਹਾਨੂੰ ਸੁਨੇਹਾ ਮਿਲਦਾ, ਤੁਸੀਂ ਮੈਡਮ ਜੀ ਨੂੰ ਮਿਲਦੇ ਤਾਂ ਤੁਸੀਂ ਕੀ ਕਹਿੰਦੇ ਉਹਨਾਂ ਨੂੰ?
ਅਸੀਂ ਤਾਂ ਇਹੀ ਪੁੱਛਣਾ ਸੀ ਵੀ ਹੁਣ ਤੁਸੀਂ ਆ ਗਏ ਆ ਗਏ ਹੋ ਵੋਟਾਂ ਮੰਗਣ, ਪਹਿਲਾਂ ਕਦੇ ਮੂੰਹ ਨਹੀਂ ਦਿਖਾਇਆ ਸਾਨੂੰ ਆ ਕੇ ਵੀ ਤੁਸੀਂ ਹੈਗੇ ਕੌਣ ਹੋ, ਕਿੱਥੋਂ ਆਏ ਹੋ। ਨਾ ਤੁਸੀਂ
ਫਿਰ ਅਗਰ ਉਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਹਾਈ ਕਮਾਂਡ ਕੰਨੀਓਂ ਭੇਜੇ ਗਏ ਆ, ਵੀ ਅਸੀਂ ਜੇ ਤੁਸੀਂ ਸਾਨੂੰ ਸਪੋਰਟ ਕਰੋਗੇ ਤਾਂ ਅਸੀਂ ਤੁਹਾਡੇ ਜਿਹੜੇ ਵੀ ਕੰਮ ਹੋਣਗੇ, ਕਿਉਂਕਿ ਇੱਕ ਪਾਸੇ ਪੰਜਾਬ ਪ੍ਰਦੇਸ਼ Congress ਦਾ ਪ੍ਰਧਾਨ ਵੀ ਹੈ Raja Warring ਜੀ, ਫਿਰ ਤੁਸੀਂ ਉਹਨਾਂ ਨੂੰ ਕੀ ਜਵਾਬ ਦਿੰਦੇ ਜੀ?
ਅਸੀਂ ਤਾਂ ਇਹੀ ਪੁੱਛਣਾ ਸੀ ਵੀ ਤੁਸੀਂ ਅੱਜ ਤਾਈਂ ਤਾਂ ਕਦੇ ਆ ਕੇ ਦਿਖਾਇਆ ਨਹੀਂ ਸਾਨੂੰ ਮੂੰਹ, ਹੁਣ ਤੁਸੀਂ ਆਉਂਦੇ ਹੋ ਸਾਨੂੰ ਭਰੋਸੇ 'ਚ ਕਿਹੜੇ ਹਿਸਾਬ ਨਾਲ ਲਵੋਗੇ ਦੱਸੋ। ਅਸੀਂ ਵੀ ਸਾਡੇ ਤੁਸੀਂ ਕੀ ਕਰੋਗੇ, ਕੀ ਕਰੋਗੇ, ਕੀ ਨਹੀਂ ਕਰੋਗੇ, ਕੋਈ ਗੱਲ ਹੀ ਨਹੀਂ ਕੀਤੀ, ਆਏ ਨਹੀਂ।
ਜੇ ਤੁਹਾਨੂੰ ਨਹੀਂ, ਜੇ ਚਲੋ ਮੰਨ ਲਓ ਜੇ ਤੁਹਾਡੇ ਹੁਣ ਵੀ ਤੁਹਾਡੀ ਪੱਤੀ ਚ ਆਉਂਦੇ ਨੇ, ਤੁਸੀਂ ਕਹਿੰਦੇ ਹੋ ਵੀ ਸਾਡੀ ਪੱਤੀ 'ਚ ਨਹੀਂ, ਜਾਂ ਤੁਸੀਂ ਉੱਥੇ ਜਾਂਦੇ, ਤੁਸੀਂ ਮਿਲਦੇ, ਉਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ, ਫਿਰ ਤੁਸੀਂ ਉਹਨਾਂ ਦੇ ਵਿਸ਼ਵਾਸ ਤੇ ਖੜਦੇ ਜੀ?
ਪਹਿਲਾਂ ਤਾਂ ਲਵੇ ਹੀ ਨਹੀਂ ਹੋਣ ਦਿੰਦਾ ਜੀ ਕੋਈ, ਐਵੇਂ
ਅੱਛਾ, ਤੁਹਾਨੂੰ ਮਿਲ ਨਹੀਂ ਦਿੰਦਾ।
ਜਿਹੜੇ ਮੂਹਰੇ ਚਾਰ ਕੁ ਬੰਦੇ ਨੇ ਉਹ ਕਹਿੰਦੇ ਬਈ ਸਾਡੇ ਹੀ ਲੀਡਰ ਨੇ ਇਹ।
ਓਕੇ।
ਕੋਈ
ਇਹ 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 ਜਿਹੜੀ ਬਾਪੂ ਜੀ ਨੇ ਗੱਲ ਦੱਸੀ ਹੈ, ਇਹ ਅਕਸਰ ਪਿੰਡਾਂ ਦੇ ਵਿੱਚ ਅਸੀਂ ਸੁਣਦੇ ਆ। ਅੱਜ ਅਸੀਂ ਕਾਫੀ ਪਿੰਡਾਂ ਦੇ ਵਿੱਚ ਹੋ ਕੇ ਵਿਚਰੇ ਆ। ਜਿਹੜੀ ਇਹਨਾਂ ਨੇ ਗੱਲ ਕਹੀ ਹੈ ਬਿਲਕੁਲ ਸੌ ਪਰਸੈਂਟ ਗੱਲ ਸਹੀ ਹੈ ਵੀ ਜਿਹੜੇ ਮੂਹਰਲੇ ਲੀਡਰ ਹੁੰਦੇ ਨੇ, ਲੋਕਲ ਲੀਡਰ ਹੁੰਦੇ ਨੇ, ਉਹ ਜਿਹੜੇ ਲੋਕਲ ਗਰਾਊਂਡ ਲੈਵਲ ਵਾਲੀ ਜਿਹੜੀ ਵੋਟ ਆ, ਵੋਟਰ ਨੇ, ਉਹ ਚਾਹੇ ਬਜ਼ੁਰਗ ਹੋਣ ਚਾਹੇ ਸਾਡੀਆਂ ਭੈਣਾਂ, ਉਹਨਾਂ ਨੂੰ ਉਹਨਾਂ ਤੱਕ ਪਹੁੰਚਣ ਨਹੀਂ ਦਿੰਦੇ, ਕਿਉਂਕਿ ਇਹਨਾਂ ਦੇ ਮਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਇਹ ਉਹਨਾਂ ਲੀਡਰਾਂ ਨਾਲ ਕਰਨੀਆਂ ਚਾਹੁੰਦੇ ਹੁੰਦੇ ਹਨ। ਹੁਣ ਤੁਸੀਂ ਅਗਰ ਤੁਹਾਡੇ ਕੋਲ ਆ ਜਾਂਦੇ ਨੇ, ਤੁਹਾਨੂੰ ਵਿਸ਼ਵਾਸ ਵਿੱਚ ਲੈਂਦੇ ਨੇ, ਤੁਸੀਂ ਫਿਰ ਉਹਨਾਂ ਦੀ ਸਪੋਰਟ ਕਰੋਗੇ?
ਦੇਖੋ, ਸਪੋਰਟ ਤਾਂ ਹਜੇ ਸਾਡਾ ਮਨ ਹੀ ਨਹੀਂ ਹੈ ਕਿਸੇ ਦੀ ਕਰਨ ਦਾ।
ਅੱਛਾ,
ਉਹਦੇ ਬਾਰੇ ਤਾਂ ਅਸੀਂ ਜਦੋਂ ਸਾਨੂੰ ਕੋਈ ਆ ਕੇ ਮਿਲੂਗਾ ਫੇਰ ਗੱਲਾਂ ਬਾਤਾਂ ਹੋਣਗੀਆਂ, ਗੱਲਾਂ ਬਾਤਾਂ ਕਰਕੇ ਫੇਰ ਅਸੀਂ ਸੋਚਾਂਗੇ ਵੀ ਕਿਹਨੂੰ ਵੋਟ ਪਾਉਣੀ ਹੈ, ਕਿਹਨੂੰ ਨਹੀਂ ਪਾਉਣੀ। ਕਿਹੜਾ
ਕਿੰਨਾ ਕੁ ਤੁਹਾਡੇ ਪਿੰਡ ਦੀ ਕਿੰਨੀ ਕਿੰਨੀ ਵੋਟ ਆ ਜੀ?
ਵੋਟ ਸਾਡੇ ਚਾਰ ਹਜ਼ਾਰ ਦੇ ਗੇੜ ਆ ਜੀ।
ਅੱਛਾ ਜੀ, ਤੇ ਪਿਛਲੀ ਵਾਰੀ ਇੱਥੋਂ ਕਿਹੜਾ ਜਿੱਤਿਆ ਸੀ?
ਅੱਗੇ ਬਿੱਟੂ ਸਾਹਿਬ ਹੀ ਜਿੱਤੇ ਸੀਗੇ।
ਅੱਛਾ ਜੀ, ਤੇ ਹੁਣ ਤੁਹਾਨੂੰ ਅਜੇ ਕੋਈ ਮਿਲਿਆ ਨਹੀਂਗਾ ਹਨਾ? ਕੋਈ ਵੀ ਨਹੀਂ ਮਿਲਿਆ ਜੀ।
ਜਿਹੜੇ ਮੂਹਰੇ ਮੇਨ ਉਹੀ ਪੈਸਾ ਲੈ ਜਾਂਦੇ ਆ,
ਬਿੱਟੂ ਇੱਕ ਦਿਨ ਆਇਆ ਸੀ, ਕਿਸੇ ਦੇ ਘਰੇ ਆਇਆ ਸੀ, ਆਇਆ ਜਾਂ ਨਾ ਆਇਆ ਕਿਸੇ ਨੂੰ ਕੋਈ ਪਤਾ ਨਹੀਂ, ਚੋਰੀ ਛਿਪੇ ਆਇਆ ਤੇ ਮੁੜ ਗਿਆ।
ਆਪਾਂ ਹੁਣ ਇੱਕ ਬਜ਼ੁਰਗ ਸਾਡੇ ਕੋਲ, ਸਾਡੇ ਬਾਪੂ ਜੀ ਬੈਠੇ ਨੇ, ਆਪਾਂ ਉਹਨਾਂ ਨਾਲ ਵੀ ਕਰਾਂਗੇ। ਬਾਪੂ ਜੀ, ਤੁਸੀਂ ਕਿਹਨਾਂ ਨੂੰ ਸਪੋਰਟ ਕਰਦੇ ਹੋ ਜੀ?
ਹਾਲੇ ਕਿਸੇ ਨੂੰ ਨਹੀਂ ਕਰਦੇ।
ਅਜੇ ਮਨ ਨਹੀਂ ਬਣਿਆ ਹਨਾ? ਕਿਵੇਂ ਮੰਨੂਗਾ ਇਹ ਮਨ?
ਮਨ ਜ਼ਿਆਦਾ ਆ ਕੇ ਕੋਈ ਮਿਲੂਗਾ ਤਾਂ ਹੀ ਦੱਸਾਂਗੇ।
ਚਲੋ ਮੰਨ ਲੈਂਦੇ ਆ ਵੀ ਤੁਹਾਨੂੰ ਕੋਈ ਮਿਲਦਾ ਹੀ ਨਹੀਂਗਾ, ਫਿਰ ਕੀ ਕਰੋਗੇ?
ਫਿਰ ਕੀ ਕਰਨਾ, ਫਿਰ ਫਿਰ ਦੇਖਾਂਗੇ ਟਾਈਮ ਤੇ।
ਨਹੀਂ, ਜੇ ਸੋਚਿਆ ਜਾਵੇ ਪਿੰਡ ਤੁਹਾਡਾ ਬਹੁਤ ਵੱਡਾ ਹਨਾ, ਤੁਹਾਡੇ ਜਿਹੜੇ ਇੱਥੇ ਲੋਕਲ ਵੱਖ-ਵੱਖ ਪਾਰਟੀਆਂ ਦੇ ਲੀਡਰ ਨੇ, ਨੁਮਾਇੰਦੇ ਨੇ, ਉਹਨਾਂ ਨੂੰ ਚਾਹੀਦਾ ਵੀ ਤੁਹਾਨੂੰ ਉਹਨਾਂ ਤੱਕ ਮਿਲਾਇਆ ਜਾਵੇ। ਮੰਨ ਲਓ ਵੀ ਉਹ ਤੁਹਾਨੂੰ ਨਹੀਂ ਮਿਲਾਉਂਦੇ, ਤੁਸੀਂ ਵੋਟਾਂ ਵਾਲੇ ਦਿਨ ਵੋਟ ਪਾਉਣ ਜਾਵੋਗੇ ਜਾਂ ਕਿਹਨੂੰ ਪਾਵੋਗੇ?
ਉਹਦਾ ਉਸ ਮੌਕੇ ਤੇ ਦੇਖਾਂਗੇ। ਇਹ ਤਾਂ ਹੁਣ ਪੈਸੇ ਤਾਂ ਮੂਹਰਲੇ ਲੈ ਜਾਂਦੇ ਆ, ਜਿਹੜੇ ਮੂਹਰੇ ਹੁੰਦੇ ਆ।
ਪੈਸੇ ਵੀ ਲੈ ਲੈਂਦੇ ਨੇ,
ਉਹ ਕੰਮ ਤਾਂ ਉਹ ਸਾਡੇ ਤੱਕ ਕਿੱਥੇ ਪਹੁੰਚਣ ਦਿੰਦੇ ਆ।
ਪਹੁੰਚਣ ਨਹੀਂ ਦਿੰਦੇ। ਹੁਣ ਤੁਸੀਂ ਨਿਰਾਸ਼ ਨਜ਼ਰ ਆ ਰਹੇ ਹੋ ਹਨਾ?
ਨਿਰਾਸ਼ ਤਾਂ ਹੈ ਹੀ, ਜਾਂ ਤਾਂ ਕੰਮ ਹੀ ਨਹੀਂ ਕਰਦਾ ਕੋਈ। ਅਸੀਂ ਤਾਂ ਆਪਦੀ ਪੱਤੀ ਦਾ ਆਪ ਕੰਮ ਕਰਾਉਂਦੇ ਆ, ਆਪਦੇ ਪੈਸੇ ਖਰਚਦੇ ਆ।
ਜੇ ਤੁਹਾਨੂੰ ਕੋਈ ਲੀਡਰ ਆ ਕੇ ਮਿਲਦਾ ਵਾ, ਜਿਵੇਂ ਤੁਸੀਂ ਆ ਸੱਥ ਤੇ ਬੈਠੇ ਹੋ, ਇਸ ਤਰ੍ਹਾਂ ਤੁਹਾਡੇ ਜਿਵੇਂ ਮੈਂ ਤੁਹਾਡੇ ਕੋਲ ਆ ਕੇ ਬੈਠ ਗਿਆ, ਕੋਈ ਮਿਲਦਾ ਵਾ, ਫਿਰ ਤੁਸੀਂ ਉਹ ਤੁਹਾਨੂੰ ਵਿਸ਼ਵਾਸ ਵਿੱਚ ਲੈਂਦਾ, ਫਿਰ ਤੁਸੀਂ ਉਹਨੂੰ ਵੋਟ ਪਾਵੋਗੇ?
ਉਹ ਤਾਂ ਮ- ਦੇਖਾਂਗੇ, ਆਊਗਾ ਤਾਂ ਹੀ ਦੇਖਾਂਗੇ।
ਨਹੀਂ, ਜੇ ਆ ਜਾਂਦਾ, ਸਮਝ ਲਓ ਤੁਹਾਨੂੰ ਵਿਸ਼ਵਾਸ ਵਿੱਚ ਲੈਂਦਾ ਉਹ, ਫਿਰ ਤਾਂ ਤੁਸੀਂ ਵੋਟ ਪਾਵੋਗੇ ਨਾ?
ਵਿਸ਼ਵਾਸ ਤੇ ਲਾਊਗਾ ਤਾਂ ਪਾਵਾਂਗੇ ਹੀ।
ਠੀਕ ਹੈ, ਕਿਉਂਕਿ ਪਿਛਲੀ ਵਾਰ ਵੀ ਤੁਹਾਨੂੰ ਵਿਸ਼ਵਾਸ ਵਿੱਚ ਲਿਆਈ ਸੀ ਨਾ, ਤਾਂ ਹੀ ਤੁਸੀਂ ਪਾਈ ਆ ਵੋਟ।
ਪਿਛਲੇ ਸਾਲ ਤਾਂ ਪਾਈਆਂ, ਸਾਰਿਆਂ ਨੇ ਹੀ ਪਾਈਆਂ।
ਉਹੀ ਗੱਲ ਆ ਨਾ, ਪਿਛਲੀ ਵਾਰੀ ਤੁਸੀਂ ਬਿੱਟੂ ਨੂੰ ਜਿਤਾਇਆ ਵੱਡੀ ਲੀਡ ਦੇ ਨਾਲ, ਵੀ ਐਤਕੀ ਕਿਹਨੂੰ ਸਪੋਰਟ ਕਰੋਗੇ ਤੁਸੀਂ?
ਮੈਂ ਤਾਂ ਡਰਾਈਵਰ ਆ, ਮੈਂ ਤਾਂ ਬਾਹਰ ਰਹਿਣਾ, ਆ ਬੰਦਾ ਇੱਥੇ ਰਹਿੰਦੇ ਆ।
ਕਿਹੜਾ ਜੀ? ਆਓ ਜੀ ਬਾਪੂ ਜੀ, ਤੁਸੀਂ ਆਓ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਮੋਹਨਜੀਤ ਸਿੰਘ ਹੈ, ਕਿਲ੍ਹਾ ਰਾਏਪੁਰੀ ਹੈ ਜੀ।
ਪਿੰਡ ਤੁਹਾਡਾ ਕਿਹੜਾ? ਕਿਹੜੀ ਕਿਹੜੀ ਤੁਸੀਂ ਲੁਧਿਆਣੇ ਤੋਂ ਐਮਪੀ ਕਿਹਨੂੰ ਦੇਖਣਾ ਚਾਹੁੰਦੇ ਹੋ?
ਅਸੀਂ ਤਾਂ ਯਾਰ ਦੇਖ, ਸਾਨੂੰ ਜਿਹੜਾ ਸੁੱਖ ਸਹੂਲਤਾਂ ਦਊ। ਹੁਣ ਅਸੀਂ ਪ- ਮੈਂ ਸੱਠ ਬਾਹਠ ਸਾਲ ਦਾ ਹੋ ਗਿਆ, ਹਰ ਇੱਕ ਪਾਰਟੀ ਨੂੰ ਵੋਟ ਪਾ ਕੇ ਦੇਖ ਲਈ। ਆਹ ਪਾਰਟੀ ਨੂੰ ਅਸੀਂ ਵੋਟ ਪਾ ਰਹੇ ਹਾਂ। ਲਾਈਟ ਸਾਡੇ ਆ ਰਹੀ ਆ, ਬਿਜਲੀ ਸਾਡੇ ਨਹੀਂ ਆ, ਜਨਰਲ ਘਰ ਨੇ ਸਾਡੇ, ਕਿਸੇ ਦੇ ਬਿੱਲ ਨਹੀਂ ਆ ਰਿਹਾ, ਜਨਰੇਟਰ ਸਾਡੇ ਖੜੇ ਨੇ। ਮੈਂ ਖੇਤੀ ਕਰਦਾ, ਮੈਂ ਕਹਿੰਦਾ ਬਹੁਤ ਵਧੀਆ ਕੰਮ ਆ। ਹੁਣ ਵੀ ਲਾਈਟ ਚੱਲਦੀ ਆ, ਅਸੀਂ ਵੋਟ ਪਾਵਾਂਗੇ। ਅਸੀਂ ਪਾਰਟੀ ਵਾਲਾ ਦੇਖ ਲਿਆ ਉਹਨੂੰ ਪਾ ਕੇ। ਆ ਬਿੱਟੂ ਨੇ ਕੀ ਕੀਤਾ, ਕਿੰਨਾ Congress ਤੋਂ ਫਾਇਦਾ ਲਿਆ, ਉਹ ਛਾਲ ਮਾਰ ਗਿਆ ਉਧਰ। ਇਹ ਸਾਡੇ ਜਿਹੜਾ ਤਿੰਨ ਲੱਖ ਕਰੋੜ ਕਰਜ਼ਾ ਹੋਇਆ, ਇਹ ਸਾਡੇ ਲੀਡਰਾਂ ਨੇ ਕਰਿਆ, ਨਾ ਕਿ ਅਸੀਂ ਕਰਿਆ। ਅਸੀਂ ਸਾਰੇ ਮਿਹਨਤ ਕਰਕੇ ਬੈਠੇ ਹਾਂ, ਸਾਰਿਆਂ ਦਾ ਅਸੀਂ ਸਾਰੇ ਮਿਹਨਤ ਕਸ਼ ਆ, ਹਰ ਇੱਕ ਦਿਹਾੜੀ ਕਰਕੇ ਰੋਟੀ ਖਾਂਦਾ।
ਤੁਸੀਂ ਕਿਤੇ ਨਾ ਕਿਤੇ ਲੀਡਰਾਂ ਤੋਂ ਨਾਰਾਜ਼ ਨਜ਼ਰ ਆ ਰਹੇ ਹੋ।
ਤਿੰਨ ਲੱਖ ਕਰਜ਼ਾ ਕਿਵੇਂ ਹੋ ਗਿਆ? ਇਹਨਾਂ ਨੇ ਖਾਧਾ। ਤੇ ਸਾ- ਅਸੀਂ ਜਿਹੜਾ ਚੰਗਾ ਕੰਮ ਕਰੂ ਪਾਵਾਂਗੇ। ਜੇ ਦੋ ਚੰਗਾ ਕਰਨ ਨੂੰ ਹਟ ਜਾਣਗੇ, ਇਹਨੂੰ ਹਟ ਜਾਣਗੇ। ਇਹ ਵਧੀਆ ਕਰ।
ਹੁਣ ਮੈਂ ਹੁਣ ਕਿਹਨਾਂ ਨੂੰ ਸਪੋਰਟ ਕਰਦੇ ਤੁਸੀਂ?
ਮੈਂ ਤਾਂ ਝਾੜੂ ਨੂੰ ਵੋਟ ਪਾਉਂਗਾ ਜੀ। ਉਹ ਵੀ ਲਾਈਟ ਕਰਕੇ ਲਾਈਟ ਆ ਰਹੀ ਆ, ਘਰ ਘਰ ਦੇ ਬਿੱਲ ਨਹੀਂ ਆ ਰਹੇ, ਉਹਨੂੰ ਪਾਵਾਂਗੇ।
ਝਾੜੂ ਨੂੰ, ਠੀਕ ਹੈ।
ਸਾ- ਆਹ ਉਹ ਮੁੰਡਾ ਵੀ ਸੌ ਕਿੱਲੇ ਦੀ ਖੇਤੀ ਕਰਦਾ, ਜਨਰੇਟਰ ਘਰੇ ਆ, ਮੇਰਾ ਜਨਰੇਟਰ ਘਰੇ ਪਿਆ, ਮੈਂ ਖੇਤੀ ਕਰਦਾ, ਇੱਕ ਦਿਨ ਨਹੀਂ ਜਨਰੇਟਰ ਲਾਇਆ। ਅਸੀਂ ਵੋਟ ਪਾਵਾਂਗੇ, ਸਾਨੂੰ ਹੋਰ ਕੋਈ ਮਤਲਬ ਨਹੀਂ। ਸਾਡੇ ਲਾਈਟ ਆਉਣੀ ਚਾਹੀਦੀ, ਆਉਂਦੀ ਆ, ਨਾ ਕੋਈ ਦੰਗਾ ਨਾ ਫਸਾਦ, ਅਸੀਂ ਵੋਟ ਪਾਵਾਂਗੇ, ਉਹਨੂੰ ਵੋਟ ਪਾਵਾਂਗੇ। ਸਾਨੂੰ ਕੱਲ੍ਹ ਨੂੰ ਮਾੜਾ ਕਰਨਗੇ, ਅਸੀਂ ਇਹਨਾਂ ਨੂੰ ਤੋੜ ਦਿਆਂਗੇ।
ਫਿਰ ਤੁਸੀਂ ਹੋਰ ਦੇਖ ਲਓ ਕੋਈ,
ਅਸੀਂ ਕੋਈ ਦੇਖੋ ਜਿਹੜਾ ਸਾਨੂੰ ਚੰਗਾ ਕਰੂ। ਇਹਨਾਂ ਨੇ ਕਿਹਾ ਸੀ, ਇੱਕ ਹੀ ਰਹਿ ਗਈ ਇਹਨਾਂ ਦੀ ਮੇਰੇ ਖਿਆਲ ਹਜ਼ਾਰ ਰੁਪਏ, ਬਾਕੀ ਤਾਂ ਕਰੀ ਕੁਰੀ ਜਾਂਦੇ।
ਮਤਲਬ ਹਜ਼ਾਰ ਵਾਲੀ ਸਹੂਲਤ ਰਹਿ ਗਈ ਅਜੇ।
ਬਾਕੀ ਦੇ ਸਾਡੇ ਜਰਨਲ ਘਰ ਨੇ।
ਮਤਲਬ ਤੁਸੀਂ ਆਮ ਪਾਰਟੀ ਦੇ ਕੰਮਾਂ ਤੋਂ
ਨਹੀਂ, ਹਜੇ ਤਾਂ ਹੀ ਦੋ ਸਾਲ ਹੀ ਹੋਏ, ਕਰਨਗੇ ਹੌਲੀ ਹੌਲੀ।
ਆਮ ਪਾਰਟੀ ਦੇ ਕੰਮਾਂ ਤੋਂ ਤੁਸੀਂ ਖੁਸ਼ ਹੋ ਜੀ?
ਜਿਹੜਾ ਇੰਨਾ ਗੰਦ ਪਿਆ ਹੋਇਆ ਹੌਲੀ ਹੌਲੀ ਸਾਫ਼।
ਇੱਕ ਦੇਖ ਲਓ ਜੀ, ਸੂਏ ਪੱਕੇ ਹੋਣ ਲੱਗੇ, ਸੂਇਆਂ ਦੇ ਕੋਲੇ ਬੋਰ ਹੋਣ ਲੱਗੇ, ਪਾਣੀ ਧਰਤੀ ਜਾਣ ਲੱਗ ਜਾਣਾ। ਬਹੁਤ ਸਰਕਾਰ ਕਰ ਰਹੀ ਸਾਨੂੰ, ਸਾਡਾ ਕੰਮ ਹੋਵੇ।
ਜੇ ਕਹੀਏ ਜੀ ਇੰਨਾ ਗੰਦ ਪਿਆ ਹੋਇਆ, ਹੌਲੀ ਹੌਲੀ ਸਾਫ਼ ਕਰੂਗਾ।
ਹਾਂ ਨਾ ਚਲੋ ਉਹ ਤਾਂ ਜੇ ਜੇ ਕਰਨਗੇ
ਹੁਣ ਉਹ ਵੀ ਪਾਰਟੀਆਂ ਦੂਜੀਆਂ ਲੱਤਾਂ ਖਿੱਚੀ ਜਾਂਦੀਆਂ ਨੇ, ਉਹਨੂੰ ਕੰਮ ਕਰ।
ਤੁਹਾਡੀ ਵੀ ਸੁਣ ਲੈਂਦੇ ਆ ਜੀ।
ਕਰਨਗੇ ਚੰਗੀ ਗੱਲ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਕੀ ਕਹਿਣਾ, ਆਪਾਂ ਤਾਂ ਆਪ ਝਾੜੂ ਨੂੰ ਪਾਉਣੀ ਆ ਜੀ ਵੋਟ। ਚਲੋ ਫੇਰ ਵੀ ਕੁਝ ਵਧੀਆ ਬਿੱਲ ਜ਼ੀਰੋ ਆਏ ਆ, ਜਿਹੜੇ ਪੰਜ ਚਾਰ ਬਿੱਲ ਆਏ ਆ, ਇਹੀ ਬਹੁਤ ਫਾਇਦਾ ਵਾ। ਲਾਈਟ ਆ ਰਹੀ ਆ ਵਧੀਆ, ਹੋਰ ਕੀ ਆ ਜੀ। ਚਲੋ ਬਾਕੀ ਦਾ
ਪਹਿਲਾਂ ਉਹਨਾਂ ਸਾਡੇ ਲਾਈਟ ਵੀ ਆ।
ਇਹ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਬਜ਼ੁਰਗ ਨੇ ਪਿੰਡਾਂ ਦੇ, ਉਹ ਬਜ਼ੁਰਗ ਨੇ ਜਿਹੜੇ ਸੱਥ ਦੇ ਵਿੱਚ ਬੈਠ ਕੇ ਜਿਨ੍ਹਾਂ ਨੂੰ ਕਿ ਹਰ ਇੱਕ ਚੀਜ਼ ਦਾ ਪਤਾ ਹੁੰਦਾ।
ਬਾਕੀ ਤਾਂ ਮਿਹਨਤ ਕਰਨ ਨੂੰ ਕਰੀ ਜਾਣੀ ਆਪਾਂ ਕਿ ਨਹੀਂ।
ਤੁਸੀਂ ਆ ਲਾ ਲਓ Warring ਉੱਥੋਂ ਖੜ ਜਾਂਦਾ, ਇੱਥੇ ਆ ਗਿਆ, ਇੱਥੋਂ ਆ ਗਿਆ ਸੀ ਆਹ।
ਇਹ ਅਸੀਂ ਇਹਨਾਂ ਨਾਲ ਗੱਲ ਕੀਤੀ ਜਿੱਥੋਂ ਇਹ ਲੀਡਰਾਂ ਤੋਂ ਕਿਤੇ ਨਾ ਕਿਤੇ ਜਾ ਕੇ ਨਾਰਾਜ਼ ਵੀ ਨਜ਼ਰ ਆ ਰਹੇ ਨੇ।
ਮੈਂ ਜੀ ਮੈਂ ਪੰਜਾਬ ਰੋਡ ਵਿੱਚ ਰਿਟਾਇਰ ਹੋਇਆ।
ਹਾਂਜੀ,
ਇਹਨੇ ਬਾਡੀਆਂ 'ਚੋਂ ਪੈਸੇ ਖਾਧੇ ਆ। ਹਿੰਦੁਸਤਾਨ ਦਾ ਹਰ ਇੱਕ ਬੰਦਾ ਬਾਡੀ ਲਵਾਉਣ ਜਲੰਧਰ ਆਉਂਦਾ, ਜੈਪੁਰ ਨੂੰ ਜਾਂਦੇ ਆ। ਮੈਨੂੰ ਵੀ ਪੰਜ ਸੌ ਰੁਪਏ ਰਿਸ਼ਵਤ ਮਿਲੀ ਸੀ ਜਦੋਂ ਮੈਂ ਗੱਡੀ ਚਾਸੀ ਲੈ ਕੇ ਆਇਆ ਸੀ। ਉਹ ਬਾਡੀਆਂ ਵਾਲਾ ਕਹਿੰਦਾ ਪੰਜ ਸੌ ਲਿਜਾਣਾ ਲੈ ਜਾ, ਤੈਨੂੰ ਇਹੀ ਮਿਲਣਾ ਗੱਡੀ।
ਹੁਣ ਦੇਖਣਾ ਇਹ ਆ ਵੀ ਜਿਹੜੇ ਇਹ ਬਜ਼ੁਰਗ ਨੇ, ਜਿਵੇਂ ਦੱਸ ਰਹੇ ਨੇ ਵੀ ਜਿਹੜੇ ਇੱਥੋਂ ਦੇ ਲੋਕਲ ਲੀਡਰ ਨੇ ਉਹ ਸਾਨੂੰ ਲੀਡਰਾਂ ਤੱਕ ਪਹੁੰਚ ਨਹੀਂ ਹੋਣ ਦਿੰਦੇ। ਜਿਵੇਂ ਕਿ ਬਾਈ ਜੀ ਉਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਮੈਡਮ Amrita Warring ਜੀ ਆਏ ਸਨ, ਪਰ ਜਿਹੜੇ ਉਹਨਾਂ ਦੇ ਅੱਗੇ ਵਾਲੇ ਨੁਮਾਇੰਦੇ ਸੀ, ਪਰ ਉਹਨਾਂ ਉਹਨਾਂ ਨੇ ਸਾਨੂੰ ਸੁਨੇਹੇ ਤੱਕ ਨਹੀਂ ਦਿੱਤੇ ਤੇ ਸਾਨੂੰ ਉਹਨਾਂ ਨੂੰ ਮਿਲਣ ਤੱਕ ਨਹੀਂ ਦਿੱਤਾ, ਕਿਉਂਕਿ ਪਿੰਡ ਵੱਡਾ, ਬਹੁਤ ਜ਼ਿਆਦਾ ਵੱਡਾ ਵਾ, ਇੱਥੇ ਕਾਫੀ ਪੱਤੀਆਂ ਨੇ, ਛੇ ਸੱਤ ਪੱਤੀਆਂ ਨੇ। ਇਹ ਇਸ ਗੱਲੋਂ ਬਜ਼ੁਰਗ ਨੇ ਜਿਹੜੇ ਇੱਥੇ ਸੱਥ ਵਿੱਚ ਬੈ- ਵਿੱਚ ਬੈਠੇ ਨੇ, ਇਸ ਗੱਲੋਂ ਬਹੁਤ ਸਾਨੂੰ ਨਾਰਾਜ਼ ਨਜ਼ਰ ਆ ਰਹੇ ਨੇ ਵੀ Amrita Warring ਸਾਡੇ ਪਿੰਡ ਆਈ ਸੀ, ਪਰ ਤੁਹਾਨੂੰ ਸਾਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ, ਸਾਨੂੰ ਸੁਨੇਹੇ ਨਹੀਂ ਦਿੱਤੇ। ਹੁਣ ਦੇਖਣਾ ਇਹ ਆ ਵੀ ਜਦੋਂ ਇਲੈਕਸ਼ਨ ਹੁੰਦੀ ਹੈ, ਇਹ ਜਿਹੜੇ ਬਜ਼ੁਰਗ ਨਾਰਾਜ਼ ਨਜ਼ਰ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ ਮੇਰੇ ਮਗਰ, ਵੀ ਇਹ ਵੋਟ ਪਾਉਣ ਜਾਂਦੇ ਨੇ ਜਾਂ ਨਹੀਂ ਜਾਂਦੇ। ਜੇ ਵੋਟ ਪਾਉਣ ਜਾਂਦੇ ਨੇ ਤਾਂ ਇਹਨਾਂ ਦਾ ਮਨ ਕਿੱਥੇ ਖੜਦਾ ਵਾ, Congress ਤੇ ਖੜਦਾ ਜਾਂ ਆਮ ਪਾਰਟੀ ਤੇ ਖੜਦਾ ਜਾਂ BJP ਤੇ ਜਾਂ akali dal ਤੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ।